ਮਤਲਬ satluj ਤੇ ਬਹੁਤ ਪੂਰਾ ਪਾਣੀ ਆਇਆ ਹੋਇਆ ਵਾ, ਪੂਰਾ ਪਾਣੀ ਆਇਆ ਹੋਇਆ ਵਾ।
ਹਾਂਜੀ,
ਜੇ ਮੰਨ ਲਓ ਰਾਤ ਨੂੰ satluj ਟੁੱਟ ਜਾਂਦਾ ਇੱਥੋਂ ਤੇ ਕੋਈ ਪੁੱਛਣ ਆਇਆ ਜਾਂ ਕੋਈ ਸਮਾਨ ਚੱਕ ਕੇ ਤੁਸੀਂ ਆਪਦੇ ਸੇਫ ਜਗ੍ਹਾ ਤੇ ਲੈ ਕੇ ਗਏ ਹੋ ਜਿੱਥੇ?
ਹਾਂਜੀ, ਨਹੀਂ ਜੀ, ਸਾਰੇ ਇੱਥੇ ਹੈ ਜੀ, ਸਾਰੇ।
ਅੱਛਾ ਜੀ, ਸਾਰੇ
ਸਾਨੂੰ ਤਾਂ ਆਪ ਡਰ ਲੱਗਿਆ ਹੋਏਗਾ, ਸਾਡਾ ਕੀ ਹੋਵੇਗਾ ਕੀ ਨਹੀਂ ਹੋਵੇਗਾ। ਸਾਨੂੰ ਆਪ ਚਿੰਤਾ ਚਿੰਤਾ ਹੋਇਆ, ਸਾਡਾ ਮੱਝ ਪਸ਼ੂ ਕੀ ਹੋਵੇਗਾ ਕੀ ਨਹੀਂ। ਸਾਨੂੰ ਆਪ ਟੈਨਸ਼ਨ ਲੱਗੀ ਹੋਈ ਹੈ, ਕਿੱਥੇ ਜਾਵਾਂਗੇ ਕਿੱਥੇ ਨਹੀਂ ਜਾਵਾਂਗੇ। ਛੋਟੇ ਛੋਟੇ ਜਵਾਕ ਹੈਗੇ ਆ, ਨਾਲੇ ਮੀਂਹ ਦਾ ਮੌਸਮ ਹੈਗਾ ਆ, ਸਾਨੂੰ ਤਾਂ ਆਪ ਚਿੰਤਾ ਲੱਗੀ ਖੜੀ ਹੈ।
ਠੀਕ ਆਹ ਘਰ ਨੇ ਤੁਹਾਡਾ, ਉਹ ਘਰ ਵਾ ਤੁਹਾਡਾ?
ਹਾਂ, ਉਹ ਸਾਡਾ ਘਰ ਹੈਗਾ, ਉਹ ਸਾਡਾ ਮੱਝ ਪਸ਼ੂ ਵਾਲਾ ਡੰਗਰ ਵਾਲਾ ਥਾਂ ਹੈਗਾ।
ਅੱਛਾ ਜੀ,
ਹਜੇ ਕੋਈ ਨਹੀਂ ਪੁੱਛੇ ਜਾਚਣ ਆਇਆ ਸਾਨੂੰ, ਕੋਈ ਨਹੀਂ ਆਇਆ ਹਜੇ ਤੱਕ ਇੱਥੇ।
ਕੋਈ ਵੀ ਨਹੀਂ ਆਇਆ ਇੱਥੇ? ਇੰਨੀਆਂ ਬਾਰਿਸ਼ਾਂ ਹੋ ਰਹੀਆਂ, ਛੱਤਾਂ ਵੀ ਚੋਰੀਆਂ ਹੋਣਗੀਆਂ।
ਛੱਤਾਂ ਵੀ ਚੋ ਰਹੀਆਂ, ਸਾਰਾ ਕੱਪੜੇ ਗਿੱਲੇ ਹੋ ਗਏ, ਲੀੜੇ ਵੀ ਗਿੱਲੇ ਹੋ ਗਏ। ਰੋਟੀ ਪਾਣੀ ਸਾਡਾ ਪਤਾ ਕਿੰਨਾ ਔਖਾ ਹੈਗਾ, ਬਹੁਤ ਔਖਾ ਹੈਗਾ ਸਾਡਾ।
ਠੀਕ ਹੈ ਜੀ। ਤੇ ਹੁਣ ਜਿਵੇਂ ਪਾਣੀ ਲਗਾਤਾਰ ਰਾਤ ਰਾਤ ਨੂੰ ਬਹੁਤ ਜ਼ਿਆਦਾ ਪਾਣੀ ਵੱਧ ਗਿਆ ਕਹਿੰਦੇ।
ਬਹੁਤ ਜ਼ਿਆਦਾ ਵੱਧ ਗਿਆ ਸੀ, ਬਹੁਤ ਮੀਂਹ ਵੀ ਪੈਂਦਾ ਸੀਗਾ ਤੇ ਪਾਣੀ ਵੀ ਸਾਡਾ ਵੱਧ ਗਿਆ ਸੀ, ਨਾਲੇ ਰੋਟੀ ਪਾਣੀ ਵੀ ਤਾਂ ਵੀ ਸਾਡਾ ਔਖਾ ਬਹੁਤ ਹੋਏਗਾ ਇੱਥੇ।
ਅੱਛਾ ਜੀ, ਅਜੇ ਤੱਕ ਕਿਸੇ ਨੇ ਸਾਰ ਨਹੀਂ ਲਈ ਆ ਕੇ?
ਨਹੀਂ, ਕੋਈ ਨਹੀਂ ਆਇਆ ਹੈਗਾ ਹਜੇ ਤੱਕ ਇੱਥੇ।
ਤੇ ਤੁਸੀਂ ਨਹੀਂ ਸੋਚਿਆ ਜੀ ਮੰਨ ਲਓ ਪ੍ਰਸ਼ਾਸਨ ਨੇ ਸਾਡਾ, ਮੰਨ ਲਓ ਕਿਸੇ ਨੇ ਸਾਥ ਤਾਂ ਨਹੀਂ ਦੇਣਾ ਸੀ, ਆਪ ਹੀ ਸਮਾਨ ਚੱਕ ਕੇ ਕਿਸੇ ਸੁੱਕੀ ਥਾਂ ਤੇ ਬਹਿ ਜਾਈਏ ਜਾ ਕੇ?
किधर पजिए जी, जुआ जला है, किधर लेके भागिए,
ਹਾਂ,
ਅੱਛਾ ਜੀ।
किधरों भागिए जी। हाँ, इन्ना ना पुराना जुआ है, देख लीजिए। रात में कोई तरह गलबात होवे, किधर पजिए, माल पशु देखिए कि बर्तन बासन देखिए।
ਆਪ ਜਾਨ ਲੈ ਕੇ ਭੱਜੀਏ।
हैं, रात से खाना नहीं बना है जी, रोटी पानी नहीं बना है जी, रात से रोटी पानी नहीं बना है जी।
ਹਾਂ, ਰੋਟੀ ਪਾਣੀ ਸਾਡਾ ਔਖਾ ਹੋ ਗਿਆ ਹੈਗਾ। ਹੁਣ ਅਸੀਂ ਦੇਖਦੇ ਪਏ ਹਾਂ ਕਿ ਕਿਹੜਾ ਆਂਦਾ ਪਿਆ, ਕਿਹੜਾ ਨਹੀਂ ਆਂਦਾ ਪਿਆ। ਹੁਣ ਸਾਨੂੰ ਕੋਈ ਪੁੱਛਣ ਜਾਚਣ ਥੋੜੀ ਨਾ ਆਇਆ ਹੈਗਾ ਕਿ ਤੁਸੀਂ ਕਿਵੇਂ ਰਹਿੰਦੇ, ਕਿਵੇਂ ਨਹੀਂ ਰਹਿੰਦੇ, ਤੁਹਾਡਾ ਮਾਲ ਡੰਗਰ ਕਿਵੇਂ ਹੈਗਾ, ਕਿਵੇਂ ਨਹੀਂ ਹੈਗਾ। ਸਾਨੂੰ ਕੋਈ ਨਹੀਂ ਪੁੱਛਣ ਆਇਆ ਹੈਗਾ।
ਅੱਛਾ, ਚਲੋ ਬਾਹਰਲੇ ਨੇ ਤਾਂ ਕਿਸੇ ਨੇ ਆਉਣਾ, ਕੋਈ ਪਿੰਡ ਚੋਂ ਆਇਆ? ਕਿਉਂਕਿ ਤੁਸੀਂ ਪਿੰਡ ਚੋਂ ਬਾਹਰ ਬੈਠੇ ਹੋ, ਜਮਾ satluj ਦੇ ਨਾਲ, ਪਰਲੇ ਸਾਈਡ ਪਿੰਡ ਵਾ ਹਨਾ, ਤੁਸੀਂ satluj ਦੇ ਨਾਲ ਬੈਠੇ ਹੋ, ਕੋਈ ਪਿੰਡ ਵਾਲਾ ਹੀ ਆਇਆ ਪੁੱਛਣ ਵੀ ਭਾਈ ਤੁਸੀਂ ਇੱਧਰਲੀ ਸਾਈਡ ਆ ਜਾਓ?
ਨਹੀਂ ਹਾਂਜੀ, ਕੋਈ ਨਹੀਂ ਆਇਆ ਪੁੱਛਣ, ਕੋਈ ਨਹੀਂ ਆਇਆ ਹਜੇ ਤੱਕ ਪੁੱਛਣ ਸਾਨੂੰ।
ਅੱਛਾ ਜੀ, ਕੋਈ ਵੀ ਨਹੀਂ ਆਇਆ।
ਕੋਈ ਵੀ ਨਹੀਂ ਆਇਆ ਸਾਨੂੰ ਪੁੱਛਣ।
ਤੇ ਮੰਨ ਲਓ ਜੇ ਕੱਲ੍ਹ ਨੂੰ satluj ਟੁੱਟ ਜਾਂਦਾ ਵਾ ਤੇ ਕੀ ਬਣੂਗਾ ਕੀ?
ये रोड जाएगा और की करेगा जी, रोड जाएगा और की करना है।
ਉਹੀ ਤਾਂ ਗੱਲ ਹੈ, ਰੋੜ ਜਾਣਾ ਹੈਗਾ ਸਾਨੂੰ। ਅਸੀਂ ਤਾਂ ਜਾਗ ਜਾਗ ਕੇ ਰਾਤ ਨੂੰ ਸੋਣਾ ਪੈਂਦਾ।
ਰਾਤੀ ਸੁੱਤੇ ਸੀ?
ਰਾਤੀ ਕਿੱਥੇ ਸੌਂਦੇ ਨਹੀਂ ਅਸੀਂ। ਕਿੰਨੇ ਹੋ ਗਏ 4-5 ਦਿਨ।
ਕਿੰਨੇ ਦਿਨ ਹੋ ਗਏ ਸੁੱਤੇ ਨਹੀਂ?
ਜਿੰਨੇ ਦਿਨ ਤਾਂ ਮੀਂਹ ਪੈਂਦਾ ਹੈਗਾ, ਪਾਣੀ ਵਧੀ ਜਾਂਦਾ, ਅਸੀਂ ਸੋਏ ਨਹੀਂ ਟਿਕ ਕੇ।
ਅੱਛਾ ਜੀ,
ਜਵਾਕ ਜੱਲੇ ਨੂੰ ਮੱਝ ਪਸ਼ੂ ਨੂੰ ਦੇਖਾਂਗੇ ਕਿ ਸੁੱਤਾਂਗੇ ਅਸੀਂ?
ਵੀ ਸਾਫ਼ ਥਾਂ ਤੇ ਲੈ ਜਾਓ ਜਿੱਥੇ ਨਾ ਪਾਣੀ ਦੀ, ਵੀ ਸਾਫ਼ ਥਾਂ ਤੇ ਲੈ ਜਾਓ ਜਿੱਥੇ ਨਾ ਪਾਣੀ ਦੀ ਆਸ ਪਹੁੰਚ ਹੋ ਸਕੇ satluj ਪਾਣੀ ਦੀ।
ਹਾਂ, ਸਹੀ ਗੱਲ। ਇਦਾਂ ਦਾ ਪਿੰਡ ਵਾਲਾ ਇੱਕ ਵਾਰ ਵੀ ਬੋਲ ਤਾਂ ਸਕਦਾ ਸੀਗਾ, ਇਦਾਂ ਇੱਕ ਵਾਰ ਵੀ ਨਹੀਂ ਬੋਲਿਆ ਸਾਨੂੰ।
ਪਿੰਡ ਵਾਲੇ ਕੋਈ ਵੀ ਨਹੀਂ ਆਇਆ?
ਕੋਈ ਵੀ ਨਹੀਂ ਆਇਆ ਹਜੇ ਤੱਕ, ਹਜੇ ਤੱਕ ਨਹੀਂ ਕੋਈ ਆਇਆ।
ਠੀਕ ਹੈ ਜੀ, ਆਹ ਤੁਸੀਂ ਦੇਖ ਸਕਦੇ ਹੋ ਨਾਲ ਹੀ ਉਧਰ satluj ਵਗਦਾ ਤੇ ਨਾਲ ਹੀ ਆਹ ਇਹਨਾਂ ਦਾ ਕਮਰਾ ਵਾ, ਉਹ ਇੱਕ ਛੋਟਾ ਜਿਹਾ ਕਮਰਾ ਵਾ ਤੇ ਇੱਧਰ ਉਹ ਝੌਂਪੜੀ ਪਾਈ ਹੋਈ ਸੀਗੀ ਤੇ ਇੱਧਰ ਆਹ ਉਹਨਾਂ ਦੇ ਪਸ਼ੂ ਵੀ ਆ ਤੇ ਉਹ ਉੱਧਰ ਬੰਨੇ ਹੋਏ ਆ ਛੋਟੇ ਛੋਟੇ ਪਸ਼ੂ ਤੇ ਨਾਲ ਹੀ satluj ਵਗਦਾ ਤੁਹਾਨੂੰ ਦਿਖਾ ਦਿੰਨੇ ਆ। ਹਜੇ ਇਹ ਕਹਿੰਦੇ ਵੀ ਸਾਡੇ ਕੋਲ ਕੋਈ ਵੀ ਨਹੀਂ ਆਇਆ, ਨਾ ਸਾਡੇ ਕੋਈ ਪਿੰਡ ਵਾਲਿਆਂ ਨੇ ਸਾਰ ਲਈ ਆ ਤੇ ਨਾ ਪਿੰਡ ਦਾ ਸਰਪੰਚ ਤੱਕ ਕੋਈ ਮੋਹਤਬਾਰ ਬੰਦਾ ਵੀ ਨਹੀਂ ਆਇਆ, ਬਾਹਰੋਂ ਤਾਂ ਆਉਣਾ ਹੀ ਕਿਸੇ ਨੇ ਕੀ ਆ। ਤੇ ਹੁਣ ਤੁਹਾਨੂੰ ਉਹ satluj ਦਿਖਾਉਂਦੇ ਆ ਉੱਥੇ ਵੀ ਇੱਧਰ ਘਰ ਨੇ ਤੇ ਉੱਥੇ satluj ਦਾ ਪਾਣੀ ਐ ਨਾਲ ਕੰਢੇ ਦੇ ਲੱਗਾ ਹੋਇਆ ਵਾ।
ਆ ਸਾਹਮਣੇ satluj ਵਗ ਰਿਹਾ ਜੀ, ਆਹ ਦੇਖੋ ਸਾਹਮਣੇ satluj ਵਗ ਰਿਹਾ ਤੇ ਆਹ ਬਿਲਕੁਲ ਕਿਨਾਰੇ ਦੇ ਨਾਲ ਲੱਗਾ ਹੋਇਆ satluj. ਤੇ ਉਧਰ ਉਹ ਪ੍ਰਵਾਸੀ ਮਜ਼ਦੂਰਾਂ ਦੇ ਘਰ ਵਾ, ਉਹ ਸਾਹਮਣੇ ਘਰ ਆ ਤੇ ਆਹ ਨਾਲ ਕੰਢੇ ਤੇ ਲੱਗਾ ਹੋਇਆ ਜੀ ਦਰਿਆ। ਇਹ ਦਰਿਆ ਕਦੋਂ ਵੀ ਟੁੱਟ ਸਕਦਾ ਵਾ, ਕਦੋਂ ਵੀ। ਰਾਤੋਂ ਰਾਤ ਦਰਿਆ ਇੱਥੇ ਕੰਢੇ ਦੇ ਨਾਲ ਲੱਗ ਗਿਆ ਤੇ ਅੱਜ ਰਾਤ ਨੂੰ ਹੋਰ ਪਾਲਠਾ ਡੈਮ ਤੋਂ ਪਾਣੀ ਛੱਡਿਆ ਜਾਣਾ ਤੇ ਕੋਈ ਪਤਾ ਨਹੀਂ ਇਹ ਕਦੋਂ ਟੁੱਟ ਕੇ ਸਾਰੇ ਘਰ ਤਬਾਹ ਕਰ ਦੇਵੇ। ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ ਉਹ ਪ੍ਰਵਾਸੀ ਮਜ਼ਦੂਰ ਦਾ ਘਰ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਤਲਵੰਡੀ ਨੋਵਾਦ ਪਿੰਡ ਦੇ ਕੋਲ ਖੜੇ ਆ ਤੇ ਨਾਲ ਹੀ ਇੱਧਰ satluj ਵਗ ਰਿਹਾ ਤੇ ਇੱਧਰ ਮੇਰੇ ਭਰਾ ਪ੍ਰਵਾਸੀ ਮਜ਼ਦੂਰ ਬੈਠੇ ਨੇ, ਉਹ ਇਹਨਾਂ ਦਾ ਘਰ ਵਾ ਤੇ ਇੱਥੇ ਝੌਂਪੜੀ ਵੀ ਪਾਈ ਹੋਈ ਆ ਤੇ ਪਸ਼ੂ ਵੀ ਰੱਖੇ ਹੋਏ ਆ ਤੇ ਪੂਰਾ ਬੰਨ ਮੈਂ ਕਹਿੰਦਾ satluj ਭਰਿਆ ਹੋਇਆ ਵਾ, ਨਾਲ ਕੰਢੇ ਤੇ ਲੱਗਿਆ ਹੋਇਆ ਵਾ। ਤੇ ਬਾਈ ਮੌਜੂਦ ਖੜੇ ਨਾਲ ਵੀਰੇ, ਮਤਲਬ satluj ਤੇ ਬਹੁਤ ਪੂਰਾ ਪਾਣੀ ਆਇਆ ਹੋਇਆ ਵਾ, ਪੂਰਾ ਪਾਣੀ ਆਇਆ ਹੋਇਆ ਵਾ।
हाँ जी, हाँ जी,
ਜੇ ਮੰਨ ਲਓ ਰਾਤ ਨੂੰ satluj ਟੁੱਟ ਜਾਂਦਾ ਇੱਥੋਂ ਤੇ ਕੋਈ ਪੁੱਛਣ ਆਇਆ ਜਾਂ ਕੋਈ ਸਮਾਨ ਚੱਕ ਕੇ ਤੁਸੀਂ ਆਪਦੇ ਸੇਫ ਜਗ੍ਹਾ ਤੇ ਲੈ ਕੇ ਗਏ ਹੋ ਜਿੱਥੇ?
हाँ जी।
ਨਹੀਂ ਗਏ ਹਾਂ, ਸਾਰੇ ਇੱਥੇ
नहीं जी, सारे इत्थे है जी,
ਅੱਛਾ ਜੀ,
ਹੈਗੇ ਆ।
सारे।
ਸਾਰੇ
ਸਾਨੂੰ ਤਾਂ ਆਪ ਡਰ ਲੱਗਿਆ ਹੋਏਗਾ, ਸਾਡਾ ਕੀ ਹੋਵੇਗਾ ਕੀ ਨਹੀਂ ਹੋਵੇਗਾ। ਸਾਨੂੰ ਆਪ ਚਿੰਤਾ ਚਿੰਤਾ ਹੋਇਆ, ਸਾਡਾ ਮੱਝ ਪਸ਼ੂ ਕੀ ਹੋਵੇਗਾ ਕੀ ਨਹੀਂ। ਸਾਨੂੰ ਆਪ ਟੈਨਸ਼ਨ ਲੱਗੀ ਹੋਈ ਹੈ, ਕਿੱਥੇ ਜਾਵਾਂਗੇ ਕਿੱਥੇ ਨਹੀਂ ਜਾਵਾਂਗੇ। ਛੋਟੇ ਛੋਟੇ ਜਵਾਕ ਹੈਗੇ ਆ, ਨਾਲੇ ਮੀਂਹ ਦਾ ਮੌਸਮ ਹੈਗਾ ਆ, ਸਾਨੂੰ ਤਾਂ ਆਪ ਚਿੰਤਾ ਲੱਗੀ ਖੜੀ ਹੈ।
ਠੀਕ। ਆਹ ਘਰ ਨੇ ਤੁਹਾਡਾ, ਉਹ ਘਰ ਵਾ ਤੁਹਾਡਾ?
ਹਾਂ, ਉਹ ਸਾਡਾ ਘਰ ਹੈਗਾ। ਕੋਈ ਨਹੀਂ ਪੁੱਛ ਜਾਚਣ ਆਇਆ ਸਾਨੂੰ, ਕੋਈ ਨਹੀਂ ਆਇਆ ਹਜੇ ਤੱਕ ਇੱਥੇ।
ਕੋਈ ਵੀ ਨਹੀਂ ਆਇਆ ਇੱਥੇ? ਇੰਨੀਆਂ ਬਾਰਿਸ਼ਾਂ ਹੋ ਰਹੀਆਂ, ਛੱਤਾਂ ਵੀ ਚੋਰੀਆਂ ਹੋਣਗੀਆਂ।
ਛੱਤਾਂ ਵੀ ਚੋ ਰਹੀਆਂ, ਸਾਰਾ ਕੱਪੜੇ ਗਿੱਲੇ ਹੋ ਗਏ, ਲੀੜੇ ਵੀ ਗਿੱਲੇ ਹੋ ਗਏ। ਰੋਟੀ ਪਾਣੀ ਸਾਡਾ ਪਤਾ ਕਿੰਨਾ ਔਖਾ ਹੈਗਾ, ਬਹੁਤ ਔਖਾ ਹੈਗਾ ਸਾਡਾ।
ਠੀਕ ਹੈ ਜੀ। ਤੇ ਹੁਣ ਜਿਵੇਂ ਪਾਣੀ ਲਗਾਤਾਰ ਰਾਤ ਰਾਤ ਨੂੰ ਬਹੁਤ ਜ਼ਿਆਦਾ ਪਾਣੀ ਵੱਧ ਗਿਆ ਕਹਿੰਦੇ।
ਬਹੁਤ ਜ਼ਿਆਦਾ ਵੱਧ ਗਿਆ ਸੀ, ਬਹੁਤ ਮੀਂਹ ਵੀ ਪੈਂਦਾ ਸੀਗਾ ਤੇ ਪਾਣੀ ਵੀ ਸਾਡਾ ਵੱਧ ਗਿਆ ਸੀ, ਨਾਲੇ ਰੋਟੀ ਪਾਣੀ ਵੀ ਤਾਂ ਵੀ ਸਾਡਾ ਔਖਾ ਬਹੁਤ ਹੋਏਗਾ ਇੱਥੇ।
ਅੱਛਾ ਜੀ, ਅਜੇ ਤੱਕ ਕਿਸੇ ਨੇ ਸਾਰ ਨਹੀਂ ਲਈ ਆ ਕੇ?
ਨਹੀਂ, ਕੋਈ ਨਹੀਂ ਆਇਆ ਹੈਗਾ ਹਜੇ ਤੱਕ ਇੱਥੇ।
ਤੇ ਤੁਸੀਂ ਨਹੀਂ ਸੋਚਿਆ ਜੀ ਮੰਨ ਲਓ ਪ੍ਰਸ਼ਾਸਨ ਨੇ ਸਾਡਾ, ਮੰਨ ਲਓ ਕਿਸੇ ਨੇ ਸਾਥ ਤਾਂ ਨਹੀਂ ਦੇਣਾ ਸੀ, ਆਪ ਹੀ ਸਮਾਨ ਚੱਕ ਕੇ ਕਿਸੇ ਸੁੱਕੀ ਥਾਂ ਤੇ ਬਹਿ ਜਾਈਏ ਜਾ ਕੇ?
किधर पजिए जी, जुआ जला है, किधर लेके भागिए,
ਹਾਂ,
ਅੱਛਾ ਜੀ।
किधरों भागिए जी। हाँ, इन्ना ना पुराना जुआ है, देख लीजिए। रात को कोई तरह गलबात होवे, किधर पजिए, माल पशु देखिए कि बर्तन बासन देखिए।
ਆਪ ਜਾਨ ਲੈ ਕੇ ਭੱਜੀਏ।
हैं, रात से खाना नहीं बना है जी, रोटी पानी नहीं बना है जी, रात से रोटी पानी नहीं बना है जी।
ਹਾਂ, ਰੋਟੀ ਪਾਣੀ ਸਾਡਾ ਔਖਾ ਹੋ ਗਿਆ ਹੈਗਾ। ਹੁਣ ਅਸੀਂ ਦੇਖਦੇ ਪਏ ਹਾਂ ਕਿ ਕਿਹੜਾ ਆਂਦਾ ਪਿਆ, ਕਿਹੜਾ ਨਹੀਂ ਆਂਦਾ ਪਿਆ। ਹੁਣ ਸਾਨੂੰ ਕੋਈ ਪੁੱਛਣ ਜਾਚਣ ਥੋੜੀ ਨਾ ਆਇਆ ਹੈਗਾ ਕਿ ਤੁਸੀਂ ਕਿਵੇਂ ਰਹਿੰਦੇ, ਕਿਵੇਂ ਨਹੀਂ ਰਹਿੰਦੇ, ਤੁਹਾਡਾ ਮਾਲ ਡੰਗਰ ਕਿਵੇਂ ਹੈਗਾ, ਕਿਵੇਂ ਨਹੀਂ ਹੈਗਾ। ਸਾਨੂੰ ਕੋਈ ਨਹੀਂ ਪੁੱਛਣ ਆਇਆ ਹੈਗਾ।
ਅੱਛਾ, ਚਲੋ ਬਾਹਰਲੇ ਨੇ ਤਾਂ ਕਿਸੇ ਨੇ ਆਉਣਾ, ਕੋਈ ਪਿੰਡ ਚੋਂ ਆਇਆ? ਕਿਉਂਕਿ ਤੁਸੀਂ ਪਿੰਡ ਚੋਂ ਬਾਹਰ ਬੈਠੇ ਹੋ ਜਮਾ satluj ਦੇ ਨਾਲ, ਪਰਲੀ ਸਾਈਡ ਪਿੰਡ ਵਾ ਹਨਾ, ਤੁਸੀਂ satluj ਦੇ ਨਾਲ ਬੈਠੇ ਹੋ, ਡਾਲੀ ਆਇਆ ਪੁੱਛਣ ਵੀ ਭਾਈ ਤੁਸੀਂ ਇੱਧਰਲੀ ਸਾਈਡ ਆ ਜਾਓ?
ਨਹੀਂ ਹਾਂਜੀ, ਕੋਈ ਨਹੀਂ ਆਇਆ ਪੁੱਛਣ, ਕੋਈ ਨਹੀਂ ਆਇਆ ਹਜੇ ਤੱਕ ਪੁੱਛਣ ਸਾਨੂੰ।
ਅੱਛਾ ਜੀ, ਕੋਈ ਵੀ ਨਹੀਂ ਆਇਆ।
ਕੋਈ ਵੀ ਨਹੀਂ ਆਇਆ ਸਾਨੂੰ ਪੁੱਛਣ।
ਤੇ ਮੰਨ ਲਓ ਜੇ ਕੱਲ੍ਹ ਨੂੰ satluj ਟੁੱਟ ਜਾਂਦਾ ਵਾ ਤੇ ਕੀ ਬਣੂਗਾ ਕੀ?
ये रोड जाएगा और की करेगा जी, रोड जाएगा और की करना है।
ਉਹੀ ਤਾਂ ਗੱਲ ਹੈ, ਰੋੜ ਜਾਣਾ ਹੈਗਾ ਸਾਨੂੰ। ਅਸੀਂ ਤਾਂ ਜਾਗ ਜਾਗ ਕੇ ਰਾਤ ਨੂੰ ਸੋਣਾ ਪੈਂਦਾ।
ਰਾਤੀ ਸੁੱਤੇ ਸੀ?
ਰਾਤੀ ਕਿੱਥੇ ਸੌਂਦੇ ਨਹੀਂ ਅਸੀਂ। ਕਿੰਨੇ ਹੋ ਗਏ 4-5 ਦਿਨ, ਜਿੰਨੇ ਦਿਨ ਤਾਂ ਮੀਂਹ ਪੈਂਦਾ ਹੈਗਾ, ਪਾਣੀ ਵਧੀ ਜਾਂਦਾ, ਅਸੀਂ ਸੋਏ ਨਹੀਂ ਟਿਕ ਕੇ।
ਕਿੰਨੇ ਦਿਨ ਹੋ ਗਏ ਸੁੱਤੇ ਨਹੀਂ? ਅੱਛਾ ਜੀ।
ਜਵਾਕ ਜੱਲੇ ਨੂੰ ਮੱਝ ਪਸ਼ੂ ਨੂੰ ਦੇਖਾਂਗੇ ਕਿ ਸੁੱਤਾਂਗੇ ਅਸੀਂ? ਹਾਂ, ਸਾਡਾ ਤਾਂ ਨੀਂਦ ਹਰਾਮ ਹੋਇਆ ਪਿਆ ਹੈਗਾ।
ਅੱਛਾ, ਜਿੱਦਣ ਤੇ ਲਗਾਤਾਰ ਮੀਂਹ ਪੈਣ ਲੱਗੇ ਹੋਏ ਨੇ, satluj ਦਿਨ ਬ ਦਿਨ ਚੜ੍ਹਦਾ ਰਿਹਾ ਜਾ ਰਿਹਾ, ਨਾ ਤੁਸੀਂ ਦਿਨੇ ਸੌਂਦੇ ਨਾ ਰਾਤ ਨੂੰ?
ਚੜਦਾ ਰਿਹਾ। ਨਾ ਨਾ, ਅਸੀਂ ਚੌਕੀਦਾਰ, ਅਸੀਂ ਤਾਂ ਚੌਕੀਦਾਰ ਬਣ ਗਏ ਆ ਆਪਣੇ ਘਰਾਂ ਨੂੰ ਦੇਖਣ ਵਾਸਤੇ।
कोई इधर करे जुआ
ਹਾਂ।
ਅੱਛਾ ਜੀ, ਪਾਣੀ ਟੁੱਟਣ ਦੀ ਵੇਟ ਕਰ ਰਹੇ ਹੋ। ਜੇ ਪਹਿਲੇ ਹੀ ਮੰਨ ਲਓ ਕਿਸੇ ਨੇ ਬਾਬਾ ਜੀ ਆਉਣਾ ਤਾਂ ਹੈ ਨਹੀਂ ਇੱਥੇ। ਹੁਣ ਮੰਨ ਲਓ ਜਵਾਕ ਆ ਛੋਟੇ ਛੋਟੇ, ਤੁਹਾਡੇ ਪਸ਼ੂ ਵੀ ਆ, ਤੁਸੀਂ ਆਪ ਹੀ ਜੇ ਚੱਲ ਜਾਓ ਮਤਲਬ ਸੇਫ ਜਗ੍ਹਾ ਤੇ, ਕੱਲ ਨੂੰ ਕਿੰਨਾ ਨੁਕਸਾਨ ਹੋ ਜੂ ਆਪਣਾ।
ਪਸ਼ੂ ਚੱਲ ਜਾਵੇ, ਲੇਕਿਨ ਜਵਾਕ ਚਲਾ ਕੇ ਭਗਨ ਨੂੰ ਬੜਾ ਔਖਾ ਜੀ, ਭੱਜਣ ਨੂੰ ਬੜਾ ਔਖਾ ਜਵਾਕ ਲੈ ਕੇ।
ਠੀਕ ਹੈ।
ਹਾਂਜੀ, ਕੋਈ ਆਉਂਦਾ ਪਿੰਡ ਦਾ?
ਪਾਣੀ ਦੇਖਦੇ ਹਾਂ, ਜੇ ਪਾਣੀ ਨਹੀਂ ਘਟਾ ਤਾਂ ਸਾਨੂੰ ਕੋਈ ਥਾਂ ਦੇਖਣਾ ਪਵੇਗਾ ਮੱਝ ਪਸ਼ੂ ਵਾਸਤੇ, ਨਾਲੇ ਅਸੀਂ ਵੀ ਜਾਵਾਂਗੇ ਅੱਗੇ।
ਕਿੱਥੇ ਕਿੱਥੇ ਕੀ ਹੁਣ ਇਸ ਤੋਂ ਬਾਅਦ ਕੀ ਸੋਚਿਆ ਵੀ ਮੰਨ ਲਓ ਲਗਾਤਾਰ ਮੀਂਹ ਪੈ ਰਿਹਾ, ਪਾਣੀ ਤਾਂ ਵਧੀ ਰਿਹਾ ਦਿਨ ਦਿਨ, ਹੁਣ ਕੀ ਸੋਚਿਆ ਵੀ ਕਿੱਥੇ ਜਾਈਏ?
ਪਾਣੀ ਤਾਂ ਵਧ ਹੀ ਰਿਹਾ।
ਹੁਣ ਕੋਈ ਥਾਂ ਲੱਭੀ ਨਹੀਂ, ਕੋਈ ਰਿਸ਼ਤੇਦਾਰ ਨੇ ਨਹੀਂ ਕਿਹਾ ਵੀ ਸਾਡੇ ਕੋਲ ਹੀ ਆ ਜਾਓ? ਹਾਂਜੀ, ਕਿਸੇ ਨੇ ਨਹੀਂ ਕੁਛ ਨਹੀਂ ਕਿਹਾ।
ਕੋਈ ਨਹੀਂ ਕਿਹਾ ਹੈ।
ਕੋਈ ਮਾਲਕ ਬੱਚਾ ਕੋਈ ਨਹੀਂ ਕਹਿੰਦਾ ਆਕੇ ਮੇਰਾ ਕੋਠਾ 'ਚ ਬਹਿ ਜਾ, ਕੋਈ ਨਹੀਂ ਕਿਹਾ ਜੀ।
ਹੁਣ ਕੀ ਕਹਿਣਾ ਕੀ ਚਾਹੋਗੇ ਤੁਸੀਂ? ਅਪੀਲ ਕੀ ਕਰਨਾ ਚਾਹੋਗੇ ਲੋਕਾਂ ਵੀ ਸਾਡੇ ਕੋਲ ਆਓ, ਕੋਈ ਸਾਡੀ ਮਦਦ ਕਰਾਓ, ਸਾਡਾ ਸਮਾਨ ਚੱਕ ਕੇ ਕਿਤੇ ਸੇਫ ਵੀ ਸਾਫ਼ ਥਾਂ ਤੇ ਲੈ ਜਾਓ ਜਿੱਥੇ ਨਾ ਪਾਣੀ ਦੀ ਆਸ ਪਹੁੰਚ ਹੋ ਸਕੇ satluj ਪਾਣੀ ਦੀ।
ਹਾਂ, ਸਹੀ ਗੱਲ। ਇਦਾਂ ਤਾਂ ਪਿੰਡ ਵਾਲਾ ਇੱਕ ਵਾਰ ਵੀ ਬੋਲ ਤਾਂ ਸਕਦਾ ਸੀਗਾ, ਇਦਾਂ ਇੱਕ ਵਾਰ ਵੀ ਨਹੀਂ ਬੋਲਿਆ ਸਾਨੂੰ।
ਪਿੰਡ ਵਾਲੇ ਕੋਈ ਵੀ ਨਹੀਂ ਆਇਆ?
ਕੋਈ ਵੀ ਨਹੀਂ ਆਇਆ ਹਜੇ ਤੱਕ, ਹਜੇ ਤੱਕ ਨਹੀਂ ਕੋਈ ਆਇਆ।
ਠੀਕ ਹੈ ਜੀ, ਆਹ ਤੁਸੀਂ ਦੇਖ ਸਕਦੇ ਹੋ ਨਾਲ ਹੀ ਉਧਰ satluj ਵਗਦਾ ਤੇ ਨਾਲ ਹੀ ਆਹ ਇਹਨਾਂ ਦਾ ਕਮਰਾ ਵਾ, ਉਹ ਇੱਕ ਛੋਟਾ ਜਿਹਾ ਕਮਰਾ ਵਾ ਤੇ ਇੱਧਰ ਉਹ ਝੌਂਪੜੀ ਪਾਈ ਹੋਈ ਸੀਗੀ ਤੇ ਇੱਧਰ ਆਹ ਉਹਨਾਂ ਦੇ ਪਸ਼ੂ ਵੀ ਆ ਤੇ ਉਹ ਉਧਰ ਬੰਨੇ ਹੋਏ ਆ ਛੋਟੇ ਛੋਟੇ ਪਸ਼ੂ ਤੇ ਨਾਲ ਹੀ satluj ਵਗਦਾ ਤੁਹਾਨੂੰ ਦਿਖਾ ਦਿੰਨੇ ਆ। ਹਜੇ ਇਹ ਕਹਿੰਦੇ ਵੀ ਸਾਡੇ ਕੋਲ ਕੋਈ ਵੀ ਨਹੀਂ ਆਇਆ, ਨਾ ਸਾਡੇ ਕੋਈ ਪਿੰਡ ਵਾਲਿਆਂ ਨੇ ਸਾਰ ਲਈ ਆ ਤੇ ਨਾ ਪਿੰਡ ਦਾ ਸਰਪੰਚ ਤੱਕ ਕੋਈ ਮੋਹਤਬਾਰ ਬੰਦਾ ਵੀ ਨਹੀਂ ਆਇਆ, ਬਾਹਰੋਂ ਤਾਂ ਆਉਣਾ ਹੀ ਕਿਸੇ ਨੇ ਕੀ ਆ। ਤੇ ਹੁਣ ਤੁਹਾਨੂੰ ਉਹ satluj ਦਿਖਾਉਂਦੇ ਆ ਉੱਥੇ ਵੀ ਇੱਧਰ ਘਰ ਨੇ ਤੇ ਉੱਥੇ satluj ਦਾ ਪਾਣੀ ਐ ਨਾਲ ਕੰਢੇ ਦੇ ਲੱਗਾ ਹੋਇਆ ਵਾ। ਆ ਸਾਹਮਣੇ satluj ਵਗ ਰਿਹਾ ਜੀ, ਆਹ ਦੇਖੋ ਸਾਹਮਣੇ satluj ਵਗ ਰਿਹਾ ਤੇ ਆਹ ਬਿਲਕੁਲ ਕਿਨਾਰੇ ਦੇ ਨਾਲ ਲੱਗਾ ਹੋਇਆ satluj ਤੇ ਉੱਧਰ ਉਹ ਪ੍ਰਵਾਸੀ ਮਜ਼ਦੂਰਾਂ ਦੇ ਘਰ ਵਾ, ਉਹ ਸਾਹਮਣੇ ਘਰ ਆ ਤੇ ਆਹ ਨਾਲ ਕੰਢੇ ਤੇ ਲੱਗਾ ਹੋਇਆ ਜੀ ਦਰਿਆ। ਇਹ ਦਰਿਆ ਕਦੋਂ ਵੀ ਟੁੱਟ ਸਕਦਾ ਵਾ, ਕਦੋਂ ਵੀ। ਰਾਤੋਂ ਰਾਤ ਦਰਿਆ ਇੱਥੇ ਕੰਢੇ ਦੇ ਨਾਲ ਲੱਗ ਗਿਆ ਤੇ ਅੱਜ ਰਾਤ ਨੂੰ ਹੋਰ ਪਾਲਠਾ ਡੈਮ ਤੋਂ ਪਾਣੀ ਛੱਡਿਆ ਜਾਣਾ ਤੇ ਕੋਈ ਪਤਾ ਨਹੀਂ ਇਹ ਕਦੋਂ ਟੁੱਟ ਕੇ ਸਾਰੇ ਘਰ ਤਬਾਹ ਕਰ ਦੇਵੇ। ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ ਉਹ ਪ੍ਰਵਾਸੀ ਮਜ਼ਦੂਰ ਦਾ ਘਰ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਇਸ ਵਕਤ ਅਸੀਂ ਤਲਵੰਡੀ ਨੋਵਾਦ ਪਿੰਡ ਦੇ ਕੋਲ ਖੜੇ ਆ ਤੇ ਨਾਲ ਹੀ ਇੱਧਰ satluj ਵਗ ਰਿਹਾ ਤੇ ਇੱਧਰ ਮੇਰੇ ਭਰਾ ਪ੍ਰਵਾਸੀ ਮਜ਼ਦੂਰ ਬੈਠੇ ਨੇ, ਉਹ ਇਹਨਾਂ ਦਾ ਘਰ ਵਾ ਤੇ ਇੱਥੇ ਝੌਂਪੜੀ ਵੀ ਪਾਈ ਹੋਈ ਆ ਤੇ ਪਸ਼ੂ ਵੀ ਰੱਖੇ ਹੋਏ ਆ ਤੇ ਪੂਰਾ ਬੰਨ ਮੈਂ ਕਹਿੰਦਾ satluj ਭਰਿਆ ਹੋਇਆ ਵਾ, ਨਾਲ ਕੰਢੇ ਤੇ ਲੱਗਿਆ ਹੋਇਆ ਵਾ। ਤੇ ਬਾਈ ਮੌਜੂਦ ਖੜੇ ਨਾਲ ਵੀਰੇ, ਮਤਲਬ satluj ਤੇ ਬਹੁਤ ਪੂਰਾ ਪਾਣੀ ਆਇਆ ਹੋਇਆ ਵਾ।
ਹਾਂਜੀ।
ਪੂਰਾ ਪਾਣੀ ਆਇਆ ਹੋਇਆ ਵਾ। ਜੇ ਮੰਨ ਲਓ ਰਾਤ ਨੂੰ satluj ਟੁੱਟ ਜਾਂਦਾ ਇੱਥੋਂ ਤੇ ਕੋਈ ਪੁੱਛਣ ਆਇਆ ਜਾਂ ਕੋਈ ਸਮਾਨ ਚੱਕ ਕੇ ਤੁਸੀਂ ਆਪਦੇ ਸੇਫ ਜਗ੍ਹਾ ਤੇ ਲੈ ਕੇ ਗਏ ਹੋ ਜਿੱਥੇ?
ਹਾਂਜੀ। ਨਹੀਂ ਜੀ, ਸਾਰੇ ਇੱਥੇ ਹੈ ਜੀ।
ਅੱਛਾ ਜੀ।
ਸਾਰੇ।
ਸਾਰੇ।
ਤਾਂ ਆਪ ਡਰ ਲੱਗਿਆ ਹੋਏਗਾ ਸਾਡਾ ਕੀ ਹੋਵੇਗਾ ਕੀ ਨਹੀਂ ਹੋਵੇਗਾ, ਸਾਨੂੰ ਆਪ ਚਿੰਤਾ ਚਿੰਤਾ ਹੋਇਆ ਸਾਡਾ ਮੱਝ ਪਸ਼ੂ ਕੀ ਹੋਵੇਗਾ ਕੀ ਨਹੀਂ।
ਸਾਨੂੰ ਆਪ ਟੈਨਸ਼ਨ ਲੱਗੀ ਹੋਈ ਹੈ, ਕਿੱਥੇ ਜਾਵਾਂਗੇ, ਕਿੱਥੇ ਨਹੀਂ ਜਾਵਾਂਗੇ। ਛੋਟੇ ਛੋਟੇ ਜਵਾਕ ਹੈਗੇ ਆ, ਨਾਲੇ ਮੀਂਹ ਦਾ ਮੌਸਮ ਹੈਗਾ ਆ, ਸਾਨੂੰ ਤਾਂ ਆਪ ਚਿੰਤਾ ਲੱਗੀ ਖੜੀ ਹੈ।
बाल बच्चे लेके किधर पहुंचेगा रात
ਠੀਕ।
जवाक लेके किधर
ਆਹ ਘਰ ਨੇ ਤੁਹਾਡਾ, ਉਹ ਘਰ ਵਾ ਤੁਹਾਡਾ?
ਹਾਂ, ਉਹ ਸਾਡਾ ਘਰ ਹੈਗਾ, ਉਹ ਸਾਡਾ ਮੱਝ ਪਸ਼ੂ ਵਾਲਾ ਡੰਗਰ ਵਾਲਾ ਥਾਂ ਹੈਗਾ।
ਅੱਛਾ ਜੀ।
ਹਜੇ ਕੋਈ ਨਹੀਂ ਪੁੱਛ ਜਾਚਣ ਆਇਆ ਸਾਨੂੰ, ਕੋਈ ਨਹੀਂ ਆਇਆ ਹਜੇ ਤੱਕ ਇੱਥੇ।
ਕੋਈ ਵੀ ਨਹੀਂ ਆਇਆ ਇੱਥੇ? ਇੰਨੀਆਂ ਬਾਰਿਸ਼ਾਂ ਹੋ ਰਹੀਆਂ, ਛੱਤਾਂ ਵੀ ਚੋਰੀਆਂ ਹੋਣਗੀਆਂ।
ਛੱਤਾਂ ਵੀ ਚੋ ਰਹੀਆਂ, ਸਾਰਾ ਕੱਪੜੇ ਗਿੱਲੇ ਹੋ ਗਏ, ਲੀੜੇ ਵੀ ਗਿੱਲੇ ਹੋ ਗਏ। ਰੋਟੀ ਪਾਣੀ ਸਾਡਾ ਪਤਾ ਕਿੰਨਾ ਔਖਾ ਹੈਗਾ, ਬਹੁਤ ਔਖਾ ਹੈਗਾ ਸਾਡਾ।
ਠੀਕ ਹੈ ਜੀ। ਤੇ ਹੁਣ ਜਿਵੇਂ ਪਾਣੀ ਲਗਾਤਾਰ ਰਾਤ ਰਾਤ ਨੂੰ ਬਹੁਤ ਜ਼ਿਆਦਾ ਪਾਣੀ ਵੱਧ ਗਿਆ ਕਹਿੰਦੇ।
ਬਹੁਤ ਜ਼ਿਆਦਾ ਵੱਧ ਗਿਆ ਸੀ, ਬਹੁਤ ਮੀਂਹ ਵੀ ਪੈਂਦਾ ਸੀਗਾ ਤੇ ਪਾਣੀ ਵੀ ਸਾਡਾ ਵੱਧ ਗਿਆ ਸੀ, ਨਾਲੇ ਰੋਟੀ ਪਾਣੀ ਵੀ ਤਾਂ ਵੀ ਸਾਡਾ ਔਖਾ ਬਹੁਤ ਹੋਏਗਾ ਇੱਥੇ।
ਅੱਛਾ ਜੀ। ਅਜੇ ਤੱਕ ਕਿਸੇ ਨੇ ਸਾਰ ਨਹੀਂ ਲਈ ਆ ਕੇ?
ਨਹੀਂ, ਕੋਈ ਨਹੀਂ ਆਇਆ ਹੈਗਾ ਹਜੇ ਤੱਕ ਇੱਥੇ।
ਤੇ ਤੁਸੀਂ ਨਹੀਂ ਸੋਚਿਆ ਜੀ, ਮੰਨ ਲਓ ਪ੍ਰਸ਼ਾਸਨ ਨੇ ਸਾਡਾ, ਮੰਨ ਲਓ ਕਿਸੇ ਨੇ ਸਾਥ ਤਾਂ ਨਹੀਂ ਦੇਣਾ ਸੀ, ਆਪ ਹੀ ਸਮਾਨ ਚੱਕ ਕੇ ਕਿਸੇ ਸੁੱਕੀ ਥਾਂ ਤੇ ਬਹਿ ਜਾਈਏ ਜਾ ਕੇ?
किधर पहुंचिए जी?
ਹਾਂ,
जवाक जला किधर लेके भागिए, किधरों भागिए जी?
ਅੱਛਾ ਜੀ।
हाँ, इन्ना ना पुआरा जवाक है, देख लीजिए। रात को कोई तरह गलबात होवे, किधर पहुंचिए? माल पशु देखिए कि बर्तन बासन देखिए।
ਆਪ ਜਾਨ ਲੈ ਕੇ ਭੱਜੀਏ।
हाँ, रात से खाना नहीं बना है जी, रोटी पानी नहीं बना है जी, रात से रोटी पानी नहीं बना है जी।
ਹਾਂ, ਰੋਟੀ ਪਾਣੀ ਸਾਡਾ ਔਖਾ ਹੋ ਗਿਆ ਹੈਗਾ। ਹੁਣ ਅਸੀਂ ਦੇਖਦੇ ਪਏ ਹਾਂ ਕਿ ਕਿਹੜਾ ਆਂਦਾ ਪਿਆ, ਕਿਹੜਾ ਨਹੀਂ ਆਂਦਾ ਪਿਆ। ਹੁਣ ਸਾਨੂੰ ਕੋਈ ਪੁੱਛਣ ਜਾਚਣ ਥੋੜੀ ਨਾ ਆਇਆ ਹੈਗਾ ਕਿ ਤੁਸੀਂ ਕਿਵੇਂ ਰਹਿੰਦੇ, ਕਿਵੇਂ ਨਹੀਂ ਰਹਿੰਦੇ, ਤੁਹਾਡਾ ਮਾਲ ਡੰਗਰ ਕਿਵੇਂ ਹੈਗਾ, ਕਿਵੇਂ ਨਹੀਂ ਹੈਗਾ। ਸਾਨੂੰ ਕੋਈ ਨਹੀਂ ਪੁੱਛਣ ਆਇਆ ਹੈਗਾ।
ਅੱਛਾ, ਚਲੋ ਬਾਹਰਲੇ ਨੇ ਤਾਂ ਕਿਸੇ ਨੇ ਆਉਣਾ, ਕੋਈ ਪਿੰਡ ਚੋਂ ਆਇਆ? ਕਿਉਂਕਿ ਤੁਸੀਂ ਪਿੰਡ ਚੋਂ ਬਾਹਰ ਬੈਠੇ ਹੋ, ਜਮਾ satluj ਦੇ ਨਾਲ, ਪਰਲੇ ਸਾਈਡ ਪਿੰਡ ਵਾ ਹਨਾ, ਤੁਸੀਂ satluj ਦੇ ਨਾਲ ਬੈਠੇ ਹੋ, ਕੋਈ ਪਿੰਡ ਵਾਲਾ ਹੀ ਆਇਆ ਪੁੱਛਣ ਵੀ ਭਾਈ ਤੁਸੀਂ ਇੱਧਰਲੀ ਸਾਈਡ ਆ ਜਾਓ?
ਨਹੀਂ ਹਾਂਜੀ। ਕੋਈ ਨਹੀਂ ਆਇਆ ਪੁੱਛਣ, ਕੋਈ ਨਹੀਂ ਆਇਆ ਹਜੇ ਤੱਕ ਪੁੱਛਣ ਸਾਨੂੰ।
ਅੱਛਾ ਜੀ। ਕੋਈ ਵੀ ਨਹੀਂ ਆਇਆ।
ਕੋਈ ਵੀ ਨਹੀਂ ਆਇਆ ਸਾਨੂੰ ਪੁੱਛਣ।
ਤੇ ਮੰਨ ਲਓ ਜੇ ਕੱਲ੍ਹ ਨੂੰ satluj ਟੁੱਟ ਜਾਂਦਾ ਵਾ ਤੇ ਕੀ ਬਣੂਗਾ ਕੀ?
ये रोड जाएगा और की करेगा जी, रोड जाएगा और की करना है।
ਉਹੀ ਤਾਂ ਗੱਲ ਹੈ, ਰੁੜ ਜਾਣਾ ਹੈਗਾ ਸਾਨੂੰ। ਅਸੀਂ ਤਾਂ ਜਾਗ ਜਾਗ ਕੇ ਰਾਤ ਨੂੰ ਸੌਣਾ ਪੈਂਦਾ।
ਰਾਤੀ ਸੁੱਤੇ ਸੀ?
ਰਾਤੀ ਕਿੱਥੇ ਸੌਂਦੇ ਨਹੀਂ ਅਸੀਂ। ਕਿੰਨੇ ਹੋ ਗਏ 4-5 ਦਿਨ।
ਕਿੰਨੇ ਦਿਨ ਹੋ ਗਏ ਸੁੱਤੇ ਨਹੀਂ?
ਜਿੰਨੇ ਦਿਨ ਤਾਂ ਮੀਂਹ ਪੈਂਦਾ ਹੈਗਾ, ਪਾਣੀ ਵਧੀ ਜਾਂਦਾ, ਅਸੀਂ ਸੋਏ ਨਹੀਂ ਟਿਕ ਕੇ।
4-5 दिन से
ਅੱਛਾ ਜੀ।
ਜਵਾਕ ਝੱਲੇ ਨੂੰ ਮੱਝ ਪਸ਼ੂ ਨੂੰ ਦੇਖਾਂਗੇ ਕਿ ਸੁੱਤਾਂਗੇ ਅਸੀਂ? ਹਾਂ, ਸਾਡਾ ਤਾਂ ਨੀਂਦ ਹਰਾਮ ਹੋਇਆ ਪਿਆ ਹੈਗਾ।
ਅੱਛਾ, ਜਿੱਦਣ ਤੇ ਲਗਾਤਾਰ ਮੀਂਹ ਪੈਣ ਲੱਗੇ ਹੋਏ ਨੇ, satluj ਦਿਨ ਬ ਦਿਨ ਚੜਦਾ ਰਿਹਾ ਜਾ ਰਿਹਾ ਵਾ, ਨਾ ਤੁਸੀਂ ਦਿਨੇ ਸੌਂਦੇ ਹੋ, ਨਾ ਰਾਤ ਨੂੰ?
ਚੜਦਾ ਰਿਹਾ। ਨਾ ਨਾ, ਅਸੀਂ ਤਾਂ ਚੌਕੀਦਾਰ ਬਣ ਗਏ ਆ ਆਪਣੇ ਘਰਾਂ ਨੂੰ ਦੇਖਣ ਵਾਸਤੇ।
सारे रात, सारे रात कोई इधर करे जुआक देना, कोई इधर करे।
ਹਾਂ,
ਅੱਛਾ ਜੀ। ਪਾਣੀ ਟੁੱਟਣ ਦੀ ਵੇਟ ਕਰ ਰਹੇ ਹੋ। ਜੇ ਪਹਿਲਾਂ ਹੀ ਮੰਨ ਲਓ ਕਿਸੇ ਨੇ, ਬਾਬਾ ਜੀ ਆਉਣਾ ਤਾਂ ਹੈ ਨਹੀਂ ਇੱਥੇ, ਹੁਣ ਮੰਨ ਲਓ ਜਵਾਕ ਆ ਛੋਟੇ ਛੋਟੇ, ਤੁਹਾਡੇ ਪਸ਼ੂ ਵੀ ਆ, ਤੁਸੀਂ ਆਪ ਹੀ ਜੇ ਚੱਲ ਜਾਓ ਮਤਲਬ ਸੇਫ ਜਗ੍ਹਾ ਤੇ, ਕੱਲ ਨੂੰ ਕਿੰਨਾ ਨੁਕਸਾਨ ਹੋ ਜੂ ਆਪਣਾ?
पशु चल जावे, लेकिन ਜਵਾਕ ਜਲਾ ਕੇ ਭਗਨ ਨੂੰ ਬੜਾ ਔਖਾ ਜੀ, ਭੱਜਣ ਨੂੰ ਬੜਾ ਔਖਾ ਜਵਾਕ ਲੈ ਕੇ।
ਠੀਕ ਹੈ।
ਹਾਂਜੀ, ਕੋਈ ਆਉਂਦਾ ਪਿੰਡ ਦਾ
ਅਸੀਂ ਪਾਣੀ ਦੇਖਦੇ ਹਾਂ, ਜੇ ਪਾਣੀ ਨਹੀਂ ਘਟਾ ਤਾਂ ਸਾਨੂੰ ਕੋਈ ਥਾਂ ਦੇਖਣਾ ਪਵੇਗਾ ਮੱਝ ਪਸ਼ੂ ਵਾਸਤੇ, ਨਾਲੇ ਅਸੀਂ ਵੀ ਜਾਵਾਂਗੇ ਅੱਗੇ।
ਕਿੱਥੇ ਕਿੱਥੇ ਕੀ ਹੁਣ ਇਸ ਤੋਂ ਬਾਅਦ ਕੀ ਸੋਚਿਆ ਵੀ ਮੰਨ ਲਓ ਲਗਾਤਾਰ ਮੀਂਹ ਪੈ ਰਿਹਾ, ਪਾਣੀ ਤਾਂ ਵਧੀ ਰਿਹਾ ਦਿਨ ਦਿਨ,
ਕੋਈ ਹੈ
ਪਾਣੀ ਤਾਂ ਵਧ ਹੀ ਹੈ।
ਹੁਣ ਕੀ ਸੋਚਿਆ ਵੀ ਕਿੱਥੇ ਜਾਈਏ? ਹੁਣ ਕੋਈ ਥਾਂ ਲੱਭੀ ਨਹੀਂ? ਕੋਈ ਰਿਸ਼ਤੇਦਾਰ ਨੇ ਨਹੀਂ ਕਿਹਾ ਵੀ ਸਾਡੇ ਕੋਲ ਹੀ ਆ ਜਾਓ? ਹਾਂਜੀ, ਕਿਸੇ ਨੇ ਨਹੀਂ ਕੁਛ ਨਹੀਂ ਕਿਹਾ?
ਇਹ ਕੋਈ ਨਹੀਂ ਕਿਹਾ ਹੈ।
ਕੋਈ ਮਾਲਕ ਬੱਚਾ ਕੋਈ ਨਹੀਂ ਕਹਿੰਦਾ ਆਤੇ ਮੇਰਾ ਕੋਠਾ 'ਚ ਬਹਿ ਜਾ, ਕੋਈ ਨਹੀਂ ਕਿਹਾ ਜੀ।
ਹੁਣ ਕੀ ਕਹਿਣਾ ਕੀ ਚਾਹੋਗੇ ਤੁਸੀਂ? ਅਪੀਲ ਕੀ ਕਰਨਾ ਚਾਹੋਗੇ ਲੋਕਾਂ ਵੀ ਸਾਡੇ ਕੋਲ ਆਓ, ਕਿ ਸਾਡੀ ਮਦਦ ਕਰਾਓ, ਸਾਡਾ ਸਮਾਨ ਚੱਕ ਕੇ ਹੀ ਕਿਤੇ ਸੇਫ ਵੀ ਸਾਫ਼ ਥਾਂ ਤੇ ਲੈ ਜਾਓ ਜਿੱਥੇ ਨਾ ਪਾਣੀ ਦੀ ਆਸ ਪਹੁੰਚ ਹੋ ਸਕੇ satluj ਪਾਣੀ ਦੀ।
ਹਾਂ, ਸਹੀ ਗੱਲ। ਇਦਾਂ ਤਾਂ ਪਿੰਡ ਵਾਲਾ ਇੱਕ ਵਾਰ ਵੀ ਬੋਲ ਤਾਂ ਸਕਦਾ ਸੀਗਾ, ਇਦਾਂ ਇੱਕ ਵਾਰ ਵੀ ਨਹੀਂ ਬੋਲਿਆ ਸਾਨੂੰ।
ਪਿੰਡ ਵਾਲੇ ਕੋਈ ਵੀ ਨਹੀਂ ਆਇਆ?
ਕੋਈ ਵੀ ਨਹੀਂ ਆਇਆ ਹਜੇ ਤੱਕ, ਹਜੇ ਤੱਕ ਨਹੀਂ ਕੋਈ ਆਇਆ।
ਠੀਕ ਹੈ ਜੀ, ਆਹ ਤੁਸੀਂ ਦੇਖ ਸਕਦੇ ਹੋ ਨਾਲ ਹੀ ਉਧਰ satluj ਵਗਦਾ ਤੇ ਨਾਲ ਹੀ ਆਹ ਇਹਨਾਂ ਦਾ ਕਮਰਾ ਵਾ, ਉਹ ਇੱਕ ਛੋਟਾ ਜਿਹਾ ਕਮਰਾ ਵਾ ਤੇ ਇੱਧਰ ਉਹ ਝੌਂਪੜੀ ਪਾਈ ਹੋਈ ਸੀਗੀ ਤੇ ਇੱਧਰ ਆਹ ਉਹਨਾਂ ਦੇ ਪਸ਼ੂ ਵੀ ਆ ਤੇ ਉਹ ਉਧਰ ਬੰਨੇ ਹੋਏ ਆ ਛੋਟੇ ਛੋਟੇ ਪਸ਼ੂ ਤੇ ਨਾਲ ਹੀ satluj ਵਗਦਾ ਤੁਹਾਨੂੰ ਦਿਖਾ ਦਿੰਨੇ ਆ। ਹਜੇ ਇਹ ਕਹਿੰਦੇ ਵੀ ਸਾਡੇ ਕੋਲ ਕੋਈ ਵੀ ਨਹੀਂ ਆਇਆ, ਨਾ ਸਾਡੇ ਕੋਈ ਪਿੰਡ ਵਾਲਿਆਂ ਨੇ ਸਾਰ ਲਈ ਆ ਤੇ ਨਾ ਪਿੰਡ ਦਾ ਸਰਪੰਚ ਤੱਕ ਕੋਈ ਮੋਹਤਬਾਰ ਬੰਦਾ ਵੀ ਨਹੀਂ ਆਇਆ, ਬਾਹਰੋਂ ਤਾਂ ਆਉਣਾ ਹੀ ਕਿਸੇ ਨੇ ਕੀ ਆ। ਤੇ ਹੁਣ ਤੁਹਾਨੂੰ ਉਹ satluj ਦਿਖਾਉਂਦੇ ਆ ਉੱਥੇ ਵੀ ਇੱਧਰ ਘਰ ਨੇ ਤੇ ਉੱਥੇ satluj ਦਾ ਪਾਣੀ ਐ ਨਾਲ ਕੰਢੇ ਦੇ ਲੱਗਾ ਹੋਇਆ ਵਾ। ਆ ਸਾਹਮਣੇ satluj ਵਗ ਰਿਹਾ ਜੀ, ਆਹ ਦੇਖੋ ਸਾਹਮਣੇ satluj ਵਗ ਰਿਹਾ ਤੇ ਆਹ ਬਿਲਕੁਲ ਕਿਨਾਰੇ ਦੇ ਨਾਲ ਲੱਗਾ ਹੋਇਆ satluj ਤੇ ਉੱਧਰ ਉਹ ਪ੍ਰਵਾਸੀ ਮਜ਼ਦੂਰਾਂ ਦੇ ਘਰ ਵਾ, ਉਹ ਸਾਹਮਣੇ ਘਰ ਆ ਤੇ ਆਹ ਨਾਲ ਕੰਢੇ ਤੇ ਲੱਗਾ ਹੋਇਆ ਜੀ ਦਰਿਆ। ਇਹ ਦਰਿਆ ਕਦੋਂ ਵੀ ਟੁੱਟ ਸਕਦਾ ਵਾ, ਕਦੋਂ ਵੀ। ਰਾਤੋਂ ਰਾਤ ਦਰਿਆ ਇੱਥੇ ਕੰਢੇ ਦੇ ਨਾਲ ਲੱਗ ਗਿਆ ਤੇ ਅੱਜ ਰਾਤ ਨੂੰ ਹੋਰ ਪਾਲਠਾ ਡੈਮ ਤੋਂ ਪਾਣੀ ਛੱਡਿਆ ਜਾਣਾ ਤੇ ਕੋਈ ਪਤਾ ਨਹੀਂ ਇਹ ਕਦੋਂ ਟੁੱਟ ਕੇ ਸਾਰੇ ਘਰ ਤਬਾਹ ਕਰ ਦੇਵੇ। ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ ਉਹ ਪ੍ਰਵਾਸੀ ਮਜ਼ਦੂਰ ਦਾ ਘਰ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਇਸ ਵਕਤ ਅਸੀਂ ਤਲਵੰਡੀ ਨੋਵਾਦ ਪਿੰਡ ਦੇ ਕੋਲ ਖੜੇ ਆ ਤੇ ਨਾਲ ਹੀ ਇੱਧਰ satluj ਵਗ ਰਿਹਾ ਤੇ ਇੱਧਰ ਮੇਰੇ ਭਰਾ ਪ੍ਰਵਾਸੀ ਮਜ਼ਦੂਰ ਬੈਠੇ ਨੇ, ਉਹ ਇਹਨਾਂ ਦਾ ਘਰ ਵਾ ਤੇ ਇੱਥੇ ਝੌਂਪੜੀ ਵੀ ਪਾਈ ਹੋਈ ਆ ਤੇ ਪਸ਼ੂ ਵੀ ਰੱਖੇ ਹੋਏ ਆ ਤੇ ਪੂਰਾ ਬੰਨ ਮੈਂ ਕਹਿੰਦਾ satluj ਭਰਿਆ ਹੋਇਆ ਵਾ, ਨਾਲ ਕੰਢੇ ਤੇ ਲੱਗਿਆ ਹੋਇਆ ਵਾ। ਤੇ ਬਾਈ ਮੌਜੂਦ ਖੜੇ ਨਾਲ ਵੀਰੇ, ਮਤਲਬ satluj ਤੇ ਬਹੁਤ ਪੂਰਾ ਪਾਣੀ ਆਇਆ ਹੋਇਆ ਵਾ?
ਹਾਂਜੀ।
ਪੂਰਾ ਪਾਣੀ ਆਇਆ ਹੋਇਆ ਵਾ। ਜੇ ਮੰਨ ਲਓ ਰਾਤ ਨੂੰ satluj ਟੁੱਟ ਜਾਂਦਾ ਇੱਥੋਂ ਤੇ ਕੋਈ ਪੁੱਛਣ ਆਇਆ ਜਾਂ ਕੋਈ ਸਮਾਨ ਚੱਕ ਕੇ ਤੁਸੀਂ ਆਪਦੇ ਸੇਫ ਜਗ੍ਹਾ ਤੇ ਲੈ ਕੇ ਗਏ ਹੋ ਕਿਤੇ?
ਹਾਂਜੀ। ਨਹੀਂ ਜੀ, ਸਾਰੇ ਇੱਥੇ ਹੈ ਜੀ।
ਅੱਛਾ ਜੀ।
ਸਾਰੇ।
ਸਾਰੇ।
ਤਾਂ ਆਪ ਡਰ ਲੱਗਿਆ ਹੋਏਗਾ ਸਾਡਾ ਕੀ ਹੋਵੇਗਾ ਕੀ ਨਹੀਂ ਹੋਵੇਗਾ। ਸਾਨੂੰ ਆਪ ਚਿੰਤਾ ਚਿੰਤਾ ਹੋਇਆ ਸਾਡਾ ਮੱਝ ਪਸ਼ੂ ਕੀ ਹੋਵੇਗਾ ਕੀ ਨਹੀਂ। ਸਾਨੂੰ ਆਪ ਟੈਨਸ਼ਨ ਲੱਗੀ ਹੋਈ ਹੈ ਕਿੱਥੇ ਜਾਵਾਂਗੇ ਕਿੱਥੇ ਨਹੀਂ ਜਾਵਾਂਗੇ। ਛੋਟੇ ਛੋਟੇ ਜਵਾਕ ਹੈਗੇ ਆ, ਨਾਲੇ ਮੀਂਹ ਦਾ ਮੌਸਮ ਹੈਗਾ ਆ, ਸਾਨੂੰ ਤਾਂ ਆਪ ਚਿੰਤਾ ਲੱਗੀ ਖੜੀ ਹੈ।
ਆਹ ਘਰ ਨੇ ਤੁਹਾਡਾ, ਉਹ ਘਰ ਵਾ ਤੁਹਾਡਾ?
ਹਾਂ, ਉਹ ਸਾਡਾ ਘਰ ਹੈਗਾ, ਉਹ ਸਾਡਾ ਮੱਝ ਪਸ਼ੂ ਵਾਲਾ ਡੰਗਰ ਵਾਲਾ ਥਾਂ ਹੈਗਾ। ਹਜੇ ਕੋਈ ਨਹੀਂ ਪੁੱਛ ਜਾਚਣ ਆਇਆ ਸਾਨੂੰ।
ਕੋਈ ਵੀ ਨਹੀਂ ਆਇਆ?
ਕੋਈ ਨਹੀਂ ਆਇਆ ਹਜੇ ਤੱਕ ਇੱਥੇ।
ਇੰਨੀਆਂ ਬਾਰਿਸ਼ਾਂ ਹੋ ਰਹੀਆਂ, ਛੱਤਾਂ ਵੀ ਚੋਰੀਆਂ ਹੋਣਗੀਆਂ।
ਛੱਤਾਂ ਵੀ ਚੋ ਰਹੀਆਂ, ਸਾਰਾ ਕੱਪੜੇ ਗਿੱਲੇ ਹੋ ਗਏ, ਲੀੜੇ ਵੀ ਗਿੱਲੇ ਹੋ ਗਏ। ਰੋਟੀ ਪਾਣੀ ਸਾਡਾ ਪਤਾ ਕਿੰਨਾ ਔਖਾ ਹੈਗਾ, ਬਹੁਤ ਔਖਾ ਹੈਗਾ ਸਾਡਾ।
ਠੀਕ ਹੈ ਜੀ। ਤੇ ਹੁਣ ਜਿਵੇਂ ਪਾਣੀ ਲਗਾਤਾਰ ਰਾਤ ਰਾਤ ਨੂੰ ਬਹੁਤ ਜ਼ਿਆਦਾ ਪਾਣੀ ਵੱਧ ਗਿਆ ਕਹਿੰਦੇ।
ਬਹੁਤ ਜ਼ਿਆਦਾ ਵੱਧ ਗਿਆ ਸੀ, ਬਹੁਤ ਮੀਂਹ ਵੀ ਪੈਂਦਾ ਸੀਗਾ ਤੇ ਪਾਣੀ ਵੀ ਸਾਡਾ ਵੱਧ ਗਿਆ ਸੀ, ਨਾਲੇ ਰੋਟੀ ਪਾਣੀ ਵੀ ਤਾਂ ਵੀ ਸਾਡਾ ਔਖਾ ਬਹੁਤ ਹੋਏਗਾ ਇੱਥੇ।
ਅੱਛਾ ਜੀ। ਅਜੇ ਤੱਕ ਕਿਸੇ ਨੇ ਸਾਰ ਨਹੀਂ ਲਈ ਆ ਕੇ?
ਨਹੀਂ, ਕੋਈ ਨਹੀਂ ਆਇਆ ਹੈਗਾ ਹਜੇ ਤੱਕ ਇੱਥੇ।
ਤੇ ਤੁਸੀਂ ਨਹੀਂ ਸੋਚਿਆ ਜੀ ਮੰਨ ਲਓ ਪ੍ਰਸ਼ਾਸਨ ਨੇ ਸਾਡਾ, ਮੰਨ ਲਓ ਕਿਸੇ ਨੇ ਸਾਥ ਤਾਂ ਨਹੀਂ ਦੇਣਾ ਸੀ, ਆਪ ਹੀ ਸਮਾਨ ਚੱਕ ਕੇ ਕਿਸੇ ਸੁੱਕੀ ਥਾਂ ਤੇ ਬਹਿ ਜਾਈਏ ਜਾ ਕੇ?
ਕਿੱਧਰ ਭੱਜੀਏ ਜੀ?
ਹਾਂ।
ਜਵਾਕ ਜੱਲਾ ਕਿੱਧਰ ਲੈ ਕੇ ਭਾਗੀਏ?
ਅੱਛਾ ਜੀ।
ਕਿੱਧਰੋਂ ਭਾਗੀਏ ਜੀ? ਹਾਂ, ਇੰਨਾ ਨਾ ਪੁਆਰਾ ਜਵਾਕ ਹੈ, ਦੇਖ ਲੀਜੀਏ।
ਰਾਤ ਨੂੰ ਕੋਈ ਤਰ੍ਹਾਂ ਗੱਲਬਾਤ ਹੋਵੇ, ਕਿੱਧਰ ਭੱਜੀਏ, ਮਾਲ ਪਸ਼ੂ ਦੇਖੀਏ ਕਿ ਬਰਤਨ ਬਾਸਨ ਦੇਖੀਏ।
ਆਪ ਜਾਨ ਲੈ ਕੇ ਭੱਜੀਏ।
ਹੈਂ? ਰਾਤ ਸੇ ਖਾਣਾ ਨਹੀਂ ਬਣਾ ਹੈ ਜੀ, ਰੋਟੀ ਪਾਣੀ ਨਹੀਂ ਬਣਾ ਹੈ ਜੀ, ਰਾਤ ਸੇ ਰੋਟੀ ਪਾਣੀ ਨਹੀਂ ਬਣਾ ਹੈ ਜੀ।
ਹਾਂ, ਰੋਟੀ ਪਾਣੀ ਸਾਡਾ ਔਖਾ ਹੋ ਗਿਆ ਹੈਗਾ। ਹੁਣ ਅਸੀਂ ਦੇਖਦੇ ਪਏ ਹਾਂ ਕਿ ਕਿਹੜਾ ਆਂਦਾ ਪਿਆ, ਕਿਹੜਾ ਨਹੀਂ ਆਂਦਾ ਪਿਆ। ਹੁਣ ਸਾਨੂੰ ਕੋਈ ਪੁੱਛਣ ਜਾਚਣ ਥੋੜੀ ਨਾ ਆਇਆ ਹੈਗਾ ਕਿ ਤੁਸੀਂ ਕਿਵੇਂ ਰਹਿੰਦੇ, ਕਿਵੇਂ ਨਹੀਂ ਰਹਿੰਦੇ, ਤੁਹਾਡਾ ਮਾਲ ਡੰਗਰ ਕਿਵੇਂ ਹੈਗਾ, ਕਿਵੇਂ ਨਹੀਂ ਹੈਗਾ। ਸਾਨੂੰ ਕੋਈ ਨਹੀਂ ਪੁੱਛਣ ਆਇਆ ਹੈਗਾ।
ਅੱਛਾ, ਚਲੋ ਬਾਹਰਲੇ ਨੇ ਤਾਂ ਕਿਸੇ ਨੇ ਆਉਣਾ, ਕੋਈ ਪਿੰਡ ਚੋਂ ਆਇਆ? ਕਿਉਂਕਿ ਤੁਸੀਂ ਪਿੰਡ ਚੋਂ ਬਾਹਰ ਬੈਠੇ ਹੋ, ਜਮਾ satluj ਦੇ ਨਾਲ, ਪਰਲੀ ਸਾਈਡ ਪਿੰਡ ਵਾ ਹਨਾ, ਤੁਸੀਂ satluj ਦੇ ਨਾਲ ਬੈਠੇ ਹੋ, ਕੋਈ ਪਿੰਡ ਵਾਲਾ ਹੀ ਆਇਆ ਪੁੱਛਣ ਵੀ ਭਾਈ ਤੁਸੀਂ ਇੱਧਰਲੀ ਸਾਈਡ ਆ ਜਾਓ?
ਨਹੀਂ ਹਾਂਜੀ। ਕੋਈ ਨਹੀਂ ਆਇਆ ਪੁੱਛਣ, ਕੋਈ ਨਹੀਂ ਆਇਆ ਹਜੇ ਤੱਕ ਪੁੱਛਣ ਸਾਨੂੰ।
ਅੱਛਾ ਜੀ, ਕੋਈ ਵੀ ਨਹੀਂ ਆਇਆ।
ਕੋਈ ਵੀ ਨਹੀਂ ਆਇਆ ਸਾਨੂੰ ਪੁੱਛਣ।
ਤੇ ਮੰਨ ਲਓ ਜੇ ਕੱਲ੍ਹ ਨੂੰ satluj ਟੁੱਟ ਜਾਂਦਾ ਵਾ ਤੇ ਕੀ ਬਣੂਗਾ ਕੀ?
ये रोड जाएगा और की करेगा जी, रोड जाएगा और की करना है।
ਉਹੀ ਤਾਂ ਗੱਲ ਹੈ, ਰੋੜ ਜਾਣਾ ਹੈਗਾ ਅਸੀਂ ਤਾਂ ਜਾਗ ਜਾਗ ਕੇ ਰਾਤ ਨੂੰ ਸੋਣਾ ਪੈਂਦਾ।
ਰਾਤੀ ਸੁੱਤੇ ਸੀ?
ਰਾਤੀ ਕਿੱਥੇ ਸੌਂਦੇ ਨਹੀਂ ਅਸੀਂ। ਕਿੰਨੇ ਹੋ ਗਏ 4-5 ਦਿਨ।
ਕਿੰਨੇ ਦਿਨ ਹੋ ਗਏ ਸੁੱਤੇ ਨਹੀਂ?
ਜਿੰਨੇ ਦਿਨ ਤਾਂ ਮੀਂਹ ਪੈਂਦਾ ਹੈਗਾ, ਪਾਣੀ ਵਧੀ ਜਾਂਦਾ, ਅਸੀਂ ਸੋਏ ਨਹੀਂ ਟਿਕ ਕੇ।
4-5 दिन से
ਅੱਛਾ ਜੀ।
ਜਵਾਕ ਜੱਲੇ ਨੂੰ, ਮੱਝ ਪਸ਼ੂ ਨੂੰ ਦੇਖਾਂਗੇ ਕਿ ਸੁੱਤਾਂਗੇ ਅਸੀਂ? ਹਾਂ, ਸਾਡਾ ਤਾਂ ਨੀਂਦ ਹਰਾਮ ਹੋਇਆ ਪਿਆ ਹੈਗਾ।
ਅੱਛਾ, ਜਿੱਦਣ ਤੇ ਲਗਾਤਾਰ ਮੀਂਹ ਪੈਣ ਲੱਗੇ ਹੋਏ ਨੇ, satluj ਦਿਨ ਬ ਦਿਨ ਚੜ੍ਹਦਾ ਰਿਹਾ ਜਾ ਰਿਹਾ ਵਾ, ਨਾ ਤੁਸੀਂ ਦਿਨੇ ਸੌਂਦੇ ਹੋ ਨਾ ਰਾਤ ਨੂੰ।
ਚੜਦਾ ਰਿਹਾ। ਨਾ ਨਾ, ਅਸੀਂ ਤਾਂ ਚੌਕੀਦਾਰ ਬਣ ਗਏ ਆ ਆਪਣੇ ਘਰਾਂ ਨੂੰ ਦੇਖਣ ਵਾਸਤੇ।
सारे रात सारे रात कोई इधर करे जुआक देला, कोई इधर करे।
ਹਾਂ,
ਅੱਛਾ ਜੀ, ਪਾਣੀ ਟੁੱਟਣ ਦੀ ਵੇਟ ਕਰ ਰਹੇ ਹੋ। ਜੇ ਪਹਿਲਾਂ ਹੀ ਮੰਨ ਲਓ ਕਿਸੇ ਨੇ ਬਾਬਾ ਜੀ ਆਉਣਾ ਤਾਂ ਹੈ ਨਹੀਂ ਇੱਥੇ, ਹੁਣ ਮੰਨ ਲਓ ਜਵਾਕ ਆ ਛੋਟੇ ਛੋਟੇ, ਤੁਹਾਡੇ ਪਸ਼ੂ ਵੀ ਆ, ਤੁਸੀਂ ਆਪ ਹੀ ਜੇ ਚੱਲ ਜਾਓ ਮਤਲਬ ਸੇਫ ਜਗ੍ਹਾ ਤੇ, ਕੱਲ੍ਹ ਨੂੰ ਕਿੰਨਾ ਨੁਕਸਾਨ ਹੋ ਜੂ ਆਪਣਾ?
और पशु चल जावे, लेकिन ਜਵਾਕ ਚਲਾ ਕੇ ਭਗਨ ਨੂੰ ਬੜਾ ਔਖਾ ਜੀ, ਭੱਜਣ ਨੂੰ ਬੜਾ ਔਖਾ ਜਵਾਕ ਲੈ ਕੇ।
ਠੀਕ ਹੈ।
ਹਾਂਜੀ, ਕੋਈ ਆਉਂਦਾ ਪਿੰਡ ਦਾ
ਅਸੀਂ ਪਾਣੀ ਦੇਖਦੇ ਹਾਂ, ਜੇ ਪਾਣੀ ਨਹੀਂ ਘਟਾ ਤਾਂ ਸਾਨੂੰ ਕੋਈ ਥਾਂ ਦੇਖਣਾ ਪਵੇਗਾ ਮੱਝ ਪਸ਼ੂ ਵਾਸਤੇ, ਨਾਲੇ ਅਸੀਂ ਵੀ ਜਾਵਾਂਗੇ ਅੱਗੇ।
ਕਿੱਥੇ ਕਿੱਥੇ ਕੀ ਹੁਣ ਇਸ ਤੋਂ ਬਾਅਦ ਕੀ ਸੋਚਿਆ ਵੀ ਮੰਨ ਲਓ ਲਗਾਤਾਰ ਮੀਂਹ ਪੈ ਰਿਹਾ, ਪਾਣੀ ਤਾਂ ਵਧੀ ਰਿਹਾ ਦਿਨ ਦਿਨ,
ਕੋਈ ਹੈ
ਪਾਣੀ ਤਾਂ ਵਧ ਹੀ ਰਿਹਾ।
ਹੁਣ ਕੀ ਸੋਚਿਆ ਵੀ ਕਿੱਥੇ ਜਾਈਏ? ਹੁਣ ਕੋਈ ਥਾਂ ਲੱਭੀ ਨਹੀਂ? ਕੋਈ ਰਿਸ਼ਤੇਦਾਰ ਨੇ ਨਹੀਂ ਕਿਹਾ ਵੀ ਸਾਡੇ ਕੋਲ ਹੀ ਆ ਜਾਓ?
ਨਾ ਜੀ,
ਹਾਂਜੀ, ਕਿਸੇ ਨੇ ਨਹੀਂ ਕੁਛ ਨਹੀਂ ਕਿਹਾ।
ਕੋਈ ਨਹੀਂ ਕਿਹਾ ਹੈ।
ਕੋਈ ਮਾਲਕ ਬੱਚਾ ਕੋਈ ਨਹੀਂ ਕਹਿੰਦਾ ਮੈਂ ਮੇਰਾ ਕੋਠਾ 'ਚ ਭੇਜਾ, ਕੋਈ ਨਹੀਂ ਕਿਹਾ ਜੀ, ਕੋਈ ਨਹੀਂ ਬੋਲ।
ਹੁਣ ਕੀ ਕਹਿਣਾ ਕੀ ਚਾਹੋਗੇ ਤੁਸੀਂ? ਅਪੀਲ ਕੀ ਕਰਨਾ ਚਾਹੋਗੇ ਲੋਕਾਂ ਵੀ ਸਾਡੇ ਕੋਲ ਆਓ, ਕੋਈ ਸਾਡੀ ਮਦਦ ਕਰਾਓ, ਸਾਡਾ ਸਮਾਨ ਚੱਕ ਕੇ ਹੀ ਕਿਤੇ ਸੇਫ ਵੀ ਸਾਫ਼ ਥਾਂ ਤੇ ਲੈ ਜਾਓ ਜਿੱਥੇ ਨਾ ਪਾਣੀ ਦੀ ਆਸ ਪਹੁੰਚ ਹੋ ਸਕੇ satluj ਪਾਣੀ ਦੀ।
ਹਾਂ, ਸਹੀ ਗੱਲ। ਇਦਾਂ ਤਾਂ ਪਿੰਡ ਵਾਲਾ ਇੱਕ ਵਾਰ ਵੀ ਬੋਲ ਤਾਂ ਸਕਦਾ ਸੀਗਾ, ਇਦਾਂ ਇੱਕ ਵਾਰ ਵੀ ਨਹੀਂ ਬੋਲਿਆ ਸਾਨੂੰ।
ਪਿੰਡ ਵਾਲੇ ਕੋਈ ਵੀ ਨਹੀਂ ਆਇਆ?
ਕੋਈ ਵੀ ਨਹੀਂ ਆਇਆ ਹਜੇ ਤੱਕ, ਹਜੇ ਤੱਕ ਨਹੀਂ ਕੋਈ ਆਇਆ।
ਠੀਕ ਹੈ ਜੀ, ਆਹ ਤੁਸੀਂ ਦੇਖ ਸਕਦੇ ਹੋ ਨਾਲ ਹੀ ਉਧਰ satluj ਵਗਦਾ ਤੇ ਨਾਲ ਹੀ ਆਹ ਇਹਨਾਂ ਦਾ ਕਮਰਾ ਵਾ, ਉਹ ਇੱਕ ਛੋਟਾ ਜਿਹਾ ਕਮਰਾ ਵਾ ਤੇ ਇੱਧਰ ਉਹ ਝੌਂਪੜੀ ਪਾਈ ਹੋਈ ਸੀਗੀ ਤੇ ਇੱਧਰ ਆਹ ਉਹਨਾਂ ਦੇ ਪਸ਼ੂ ਵੀ ਆ ਤੇ ਉਹ ਉਧਰ ਬੰਨੇ ਹੋਏ ਆ ਛੋਟੇ ਛੋਟੇ ਪਸ਼ੂ ਤੇ ਨਾਲ ਹੀ satluj ਵਗਦਾ ਤੁਹਾਨੂੰ ਦਿਖਾ ਦਿੰਨੇ ਆ। ਹਜੇ ਇਹ ਕਹਿੰਦੇ ਵੀ ਸਾਡੇ ਕੋਲ ਕੋਈ ਵੀ ਨਹੀਂ ਆਇਆ, ਨਾ ਸਾਡੇ ਕੋਈ ਪਿੰਡ ਵਾਲਿਆਂ ਨੇ ਸਾਰ ਲਈ ਆ ਤੇ ਨਾ ਪਿੰਡ ਦਾ ਸਰਪੰਚ ਤੱਕ ਕੋਈ ਮੋਹਤਬਾਰ ਬੰਦਾ ਵੀ ਨਹੀਂ ਆਇਆ, ਬਾਹਰੋਂ ਤਾਂ ਆਉਣਾ ਹੀ ਕਿਸੇ ਨੇ ਕੀ ਆ। ਤੇ ਹੁਣ ਤੁਹਾਨੂੰ ਉਹ satluj ਦਿਖਾਉਂਦੇ ਆ ਉੱਥੇ ਵੀ ਇੱਧਰ ਘਰ ਨੇ ਤੇ ਉੱਥੇ satluj ਦਾ ਪਾਣੀ ਐ ਨਾਲ ਕੰਢੇ ਦੇ ਲੱਗਾ ਹੋਇਆ ਵਾ।
ਆ ਸਾਹਮਣੇ satluj ਵਗ ਰਿਹਾ ਜੀ, ਆਹ ਦੇਖੋ ਸਾਹਮਣੇ satluj ਵਗ ਰਿਹਾ ਤੇ ਆਹ ਬਿਲਕੁਲ ਕਿਨਾਰੇ ਦੇ ਨਾਲ ਲੱਗਾ ਹੋਇਆ satluj. ਤੇ ਉਧਰ ਉਹ ਪ੍ਰਵਾਸੀ ਮਜ਼ਦੂਰਾਂ ਦੇ ਘਰ ਵਾ, ਉਹ ਸਾਹਮਣੇ ਘਰ ਆ ਤੇ ਆਹ ਨਾਲ ਕੰਢੇ ਤੇ ਲੱਗਾ ਹੋਇਆ ਜੀ ਦਰਿਆ। ਇਹ ਦਰਿਆ ਕਦੋਂ ਵੀ ਟੁੱਟ ਸਕਦਾ ਵਾ, ਕਦੋਂ ਵੀ। ਰਾਤੋਂ ਰਾਤ ਦਰਿਆ ਇੱਥੇ ਕੰਢੇ ਦੇ ਨਾਲ ਲੱਗ ਗਿਆ ਤੇ ਅੱਜ ਰਾਤ ਨੂੰ ਹੋਰ ਪਾਲੜਾ ਡੈਮ ਤੋਂ ਪਾਣੀ ਛੱਡਿਆ ਜਾਣਾ ਤੇ ਕੋਈ ਪਤਾ ਨਹੀਂ ਇਹ ਕਦੋਂ ਟੁੱਟ ਕੇ ਸਾਰੇ ਘਰ ਤਬਾਹ ਕਰ ਦੇਵੇ। ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ ਉਹ ਪ੍ਰਵਾਸੀ ਮਜ਼ਦੂਰ ਦਾ ਘਰ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਤਲਵੰਡੀ ਨੋਵਾਦ ਪਿੰਡ ਦੇ ਕੋਲ ਖੜੇ ਆ ਤੇ ਨਾਲ ਹੀ ਇੱਧਰ satluj ਵਗ ਰਿਹਾ ਤੇ ਇੱਧਰ ਮੇਰੇ ਭਰਾ ਪ੍ਰਵਾਸੀ ਮਜ਼ਦੂਰ ਬੈਠੇ ਨੇ, ਉਹ ਇਹਨਾਂ ਦਾ ਘਰ ਵਾ ਤੇ ਇੱਥੇ ਝੌਂਪੜੀ ਵੀ ਪਾਈ ਹੋਈ ਆ ਤੇ ਪਸ਼ੂ ਵੀ ਰੱਖੇ ਹੋਏ ਆ ਤੇ ਪੂਰਾ ਬੰਨ ਮੈਂ ਕਹਿੰਦਾ satluj ਭਰਿਆ ਹੋਇਆ ਵਾ, ਨਾਲ ਕੰਢੇ ਤੇ ਲੱਗਿਆ ਹੋਇਆ ਵਾ। ਤੇ ਬਾਈ ਮੌਜੂਦ ਖੜੇ ਨਾਲ ਵੀਰੇ, ਮਤਲਬ satluj ਤੇ ਬਹੁਤ ਪੂਰਾ ਪਾਣੀ ਆਇਆ ਹੋਇਆ ਵਾ, ਪੂਰਾ ਪਾਣੀ ਆਇਆ ਹੋਇਆ ਵਾ।
ਹਾਂਜੀ,
ਜੇ ਮੰਨ ਲਓ ਰਾਤ ਨੂੰ satluj ਟੁੱਟ ਜਾਂਦਾ ਇੱਥੋਂ ਤੇ ਕੋਈ ਪੁੱਛਣ ਆਇਆ ਜਾਂ ਕੋਈ ਸਮਾਨ ਚੱਕ ਕੇ ਤੁਸੀਂ ਆਪਦੇ ਸੇਫ ਜਗ੍ਹਾ ਤੇ ਲੈ ਕੇ ਗਏ ਹੋ ਜਿੱਥੇ?
ਹਾਂਜੀ।
ਨਹੀਂ ਗਏ ਹਾਂ, ਸਾਰੇ ਇੱਥੇ
ਨਹੀਂ ਜੀ, ਸਾਰੇ ਇੱਥੇ ਹੈ ਜੀ,
ਅੱਛਾ ਜੀ,
ਹੈਗੇ ਆ।
ਸਾਰੇ
ਸਾਰੇ
ਸਾਨੂੰ ਤਾਂ ਆਪ ਡਰ ਲੱਗਿਆ ਹੋਏਗਾ, ਸਾਡਾ ਕੀ ਹੋਵੇਗਾ ਕੀ ਨਹੀਂ ਹੋਵੇਗਾ। ਸਾਨੂੰ ਆਪ ਚਿੰਤਾ ਚਿੰਤਾ ਹੋਇਆ, ਸਾਡਾ ਮੱਝ ਪਸ਼ੂ ਕੀ ਹੋਵੇਗਾ ਕੀ ਨਹੀਂ। ਸਾਨੂੰ ਆਪ ਟੈਨਸ਼ਨ ਲੱਗੀ ਹੋਈ ਹੈ, ਕਿੱਥੇ ਜਾਵਾਂਗੇ ਕਿੱਥੇ ਨਹੀਂ ਜਾਵਾਂਗੇ। ਛੋਟੇ ਛੋਟੇ ਜਵਾਕ ਹੈਗੇ ਆ, ਨਾਲੇ ਮੀਂਹ ਦਾ ਮੌਸਮ ਹੈਗਾ ਆ, ਸਾਨੂੰ ਤਾਂ ਆਪ ਚਿੰਤਾ ਲੱਗੀ ਖੜੀ ਹੈ।
ਬਾਲ ਬੱਚੇ लेके किधर पजेगा रात में?
ਠੀਕ।
जुआक लेके किधर पजिए?
ਆਹ ਘਰ ਨੇ ਤੁਹਾਡਾ, ਉਹ ਘਰ ਵਾ ਤੁਹਾਡਾ?
ਹਾਂ, ਉਹ ਸਾਡਾ ਘਰ ਹੈਗਾ, ਉਹ ਸਾਡਾ ਮੱਝ ਪਸ਼ੂ ਵਾਲਾ ਡੰਗਰ ਵਾਲਾ ਥਾਂ ਹੈਗਾ।
ਅੱਛਾ ਜੀ,
ਹਜੇ ਕੋਈ ਨਹੀਂ ਪੁੱਛ ਜਾਚਣ ਆਇਆ ਸਾਨੂੰ, ਕੋਈ ਨਹੀਂ ਆਇਆ ਹਜੇ ਤੱਕ ਇੱਥੇ।
ਕੋਈ ਵੀ ਨਹੀਂ ਆਇਆ ਇੱਥੇ? ਇੰਨੀਆਂ ਬਾਰਿਸ਼ਾਂ ਹੋ ਰਹੀਆਂ, ਛੱਤਾਂ ਵੀ ਚੋਰੀਆਂ ਹੋਣਗੀਆਂ।
ਛੱਤਾਂ ਵੀ ਚੋ ਰਹੀਆਂ, ਸਾਰਾ ਕੱਪੜੇ ਗਿੱਲੇ ਹੋ ਗਏ, ਲੀੜੇ ਵੀ ਗਿੱਲੇ ਹੋ ਗਏ। ਰੋਟੀ ਪਾਣੀ ਸਾਡਾ ਪਤਾ ਕਿੰਨਾ ਔਖਾ ਹੈਗਾ, ਬਹੁਤ ਔਖਾ ਹੈਗਾ ਸਾਡਾ।
ਠੀਕ ਹੈ ਜੀ। ਤੇ ਹੁਣ ਜਿਵੇਂ ਪਾਣੀ ਲਗਾਤਾਰ ਰਾਤ ਨੂੰ ਬਹੁਤ ਜ਼ਿਆਦਾ ਪਾਣੀ ਵੱਧ ਗਿਆ ਕਹਿੰਦੇ।
ਬਹੁਤ ਜ਼ਿਆਦਾ ਵੱਧ ਗਿਆ ਸੀ, ਬਹੁਤ ਮੀਂਹ ਵੀ ਪੈਂਦਾ ਸੀਗਾ ਤੇ ਪਾਣੀ ਵੀ ਸਾਡਾ ਵੱਧ ਗਿਆ ਸੀ, ਨਾਲੇ ਰੋਟੀ ਪਾਣੀ ਵੀ ਤਾਂ ਵੀ ਸਾਡਾ ਔਖਾ ਬਹੁਤ ਹੋਏਗਾ ਇੱਥੇ।
ਅੱਛਾ ਜੀ, ਅਜੇ ਤੱਕ ਕਿਸੇ ਨੇ ਸਾਰ ਨਹੀਂ ਲਈ ਆ ਕੇ?
ਨਹੀਂ, ਕੋਈ ਨਹੀਂ ਆਇਆ ਹੈਗਾ ਹਜੇ ਤੱਕ ਇੱਥੇ।
ਤੇ ਤੁਸੀਂ ਨਹੀਂ ਸੋਚਿਆ ਜੀ ਮੰਨ ਲਓ ਪ੍ਰਸ਼ਾਸਨ ਨੇ ਸਾਡਾ, ਮੰਨ ਲਾ ਕਿਸੇ ਨੇ ਸਾਥ ਤਾਂ ਨਹੀਂ ਦੇਣਾ ਸੀ, ਆਪ ਸੁੱਕੀ ਥਾਂ ਤੇ ਬਹਿ ਜਾਈਏ ਜਾ ਕੇ?
किधर पजिए जी? जुआक जला है, किधर लेके भागिए?
ਹਾਂ,
ਅੱਛਾ ਜੀ।
किधरों भागिए जी? हाँ, इन्ना ना पुआरा जुआक है, देख लीजिए। रात को कोई तरह गलबात होवे, किधर पजिए? माल पशु देखिए कि बर्तन बासन देखिए।
ਆਪ ਜਾਨ ਲੈ ਕੇ ਭੱਜੀਏ।
हैं, रात से खाना नहीं बना है जी, रोटी पानी नहीं बना है जी, रात से रोटी पानी नहीं बना है जी।
ਹਾਂ, ਰੋਟੀ ਪਾਣੀ ਸਾਡਾ ਔਖਾ ਹੋ ਗਿਆ ਹੈਗਾ। ਹੁਣ ਅਸੀਂ ਦੇਖਦੇ ਪਏ ਹਾਂ ਕਿ ਕਿਹੜਾ ਆਂਦਾ ਪਿਆ, ਕਿਹੜਾ ਨਹੀਂ ਆਂਦਾ ਪਿਆ। ਹੁਣ ਸਾਨੂੰ ਕੋਈ ਪੁੱਛਣ ਜਾਚਣ ਥੋੜੀ ਨਾ ਆਇਆ ਹੈਗਾ ਕਿ ਤੁਸੀਂ ਕਿਵੇਂ ਰਹਿੰਦੇ, ਕਿਵੇਂ ਨਹੀਂ ਰਹਿੰਦੇ, ਤੁਹਾਡਾ ਮਾਲ ਡੰਗਰ ਕਿਵੇਂ ਹੈਗਾ, ਕਿਵੇਂ ਨਹੀਂ ਹੈਗਾ। ਸਾਨੂੰ ਕੋਈ ਨਹੀਂ ਪੁੱਛਣ ਆਇਆ ਹੈਗਾ।
ਅੱਛਾ, ਚਲੋ ਬਾਹਰਲੇ ਨੇ ਤਾਂ ਕਿਸੇ ਨੇ ਆਉਣਾ, ਕੋਈ ਪਿੰਡ ਚੋਂ ਆਇਆ? ਕਿਉਂਕਿ ਤੁਸੀਂ ਪਿੰਡ ਚੋਂ ਬਾਹਰ ਬੈਠੇ ਹੋ ਜਮਾ satluj ਦੇ ਨਾਲ, ਪਰਲੀ ਸਾਈਡ ਪਿੰਡ ਵਾ ਹਨਾ, ਤੁਸੀਂ satluj ਦੇ ਨਾਲ ਬੈਠੇ ਹੋ, ਕੋਈ ਪਿੰਡ ਵਾਲਾ ਹੀ ਆਇਆ ਪੁੱਛਣ ਵੀ ਭਾਈ ਤੁਸੀਂ ਇੱਧਰਲੀ ਸਾਈਡ ਆ ਜਾਓ?
ਨਹੀਂ ਹਾਂਜੀ, ਕੋਈ ਨਹੀਂ ਆਇਆ ਪੁੱਛਣ, ਕੋਈ ਨਹੀਂ ਆਇਆ ਹਜੇ ਤੱਕ ਪੁੱਛਣ ਸਾਨੂੰ।
ਅੱਛਾ ਜੀ, ਕੋਈ ਵੀ ਨਹੀਂ ਆਇਆ।
ਕੋਈ ਵੀ ਨਹੀਂ।
satluj ਟੁੱਟ ਜਾਂਦਾ ਵਾ ਤੇ ਕੀ ਬਣੂਗਾ ਕੀ?
ये रोड जाएगा और की करेगा जी?
ਉਹੀ ਤਾਂ ਗੱਲ ਹੈ, ਰੋਡ ਜਾਣਾ ਹੈਗਾ ਅਸੀਂ ਤਾਂ ਜਾਗ ਜਾਗ ਕੇ ਰਾਤ ਨੂੰ ਸੋਣਾ ਪੈਂਦਾ।
रोड जाएगा और की करना है?
ਰਾਤੀ ਸੁੱਤੇ ਸੀ?
ਰਾਤੀ ਕਿੱਥੇ ਸੌਂਦੇ ਨਹੀਂ ਅਸੀਂ। ਕਿੰਨੇ ਹੋ ਗਏ 4-5 ਦਿਨ, ਜਿੰਨੇ ਦਿਨ ਤਾਂ ਮੀਂਹ ਪੈਂਦਾ ਹੈਗਾ, ਪਾਣੀ ਵਧੀ ਜਾਂਦਾ, ਅਸੀਂ ਸੋਏ ਨਹੀਂ ਟਿਕ ਕੇ।
ਕਿੰਨੇ ਦਿਨ ਹੋ ਗਏ ਸੁੱਤੇ ਨਹੀਂ? ਅੱਛਾ ਜੀ।
ਜਵਾਕ ਜੱਲੇ ਨੂੰ ਮੱਝ ਪਸ਼ੂ ਨੂੰ ਦੇਖਾਂਗੇ ਕਿ ਸੁੱਤਾਂਗੇ ਅਸੀਂ? ਹਾਂ, ਸਾਡਾ ਤਾਂ ਨੀਂਦ ਹਰਾਮ ਹੋਇਆ ਪਿਆ ਹੈਗਾ।
ਅੱਛਾ, ਜਿੱਦਣ ਤੇ ਲਗਾਤਾਰ ਮੀਂਹ ਪੈਣ ਲੱਗੇ ਹੋਏ ਨੇ, satluj ਦਿਨ ਬ ਦਿਨ ਚੜਦਾ ਰਿਹਾ ਜਾ ਰਿਹਾ, ਨਾ ਤੁਸੀਂ ਦਿਨੇ ਸੌਂਦੇ ਨਾ ਰਾਤ ਨੂੰ?
ਚੜਦਾ ਰਿਹਾ। ਨਾ ਨਾ, ਅਸੀਂ ਤਾਂ ਚੌਕੀਦਾਰ ਬਣ ਗਏ ਆ ਆਪਣੇ ਘਰਾਂ ਨੂੰ ਦੇਖਣ ਵਾਸਤੇ।
सारे रात, सारे रात कोई इधर करे जुआक
ਹਾਂ।
ਅੱਛਾ ਜੀ, ਪਾਣੀ ਟੁੱਟਣ ਦੀ ਵੇਟ ਕਰ ਰਹੇ ਹੋ। ਜੇ ਪਹਿਲਾਂ ਹੀ ਮੰਨ ਲਓ ਕਿਸੇ ਨੇ ਬਾਬਾ ਜੀ ਆਉਣਾ ਤਾਂ ਹੈ ਨਹੀਂ ਇੱਥੇ। ਹੁਣ ਮੰਨ ਲਓ ਜਵਾਕ ਆ ਛੋਟੇ ਛੋਟੇ, ਤੁਹਾਡੇ ਪਸ਼ੂ ਵੀ ਆ, ਤੁਸੀਂ ਆਪ ਹੀ ਜੇ ਚੱਲ ਜਾਓ ਮਤਲਬ ਸੇਫ ਜਗ੍ਹਾ ਤੇ, ਕੱਲ ਨੂੰ ਕਿੰਨਾ ਨੁਕਸਾਨ ਹੋ ਜੂ ਆਪਣਾ?
ਪਸ਼ੂ ਚੱਲ ਜਾਵੇ, ਲੇਕਿਨ ਜਵਾਕ ਚਲਾ ਕੇ ਭਗਣ ਨੂੰ ਬੜਾ ਔਖਾ ਜੀ, ਭੱਜਣ ਨੂੰ ਬੜਾ ਔਖਾ ਜਵਾਕ ਲੈ ਕੇ।
ਠੀਕ ਹੈ।
ਹਾਂਜੀ, ਕੋਈ ਆਉਂਦਾ ਪਿੰਡ ਦਾ?
ਪਾਣੀ ਦੇਖਦੇ ਹਾਂ, ਜੇ ਪਾਣੀ ਨਹੀਂ ਘਟਾ ਤਾਂ ਸਾਨੂੰ ਕੋਈ ਥਾਂ ਦੇਖਣਾ ਪਵੇਗਾ ਮੱਝ ਪਸ਼ੂ ਵਾਸਤੇ, ਨਾਲੇ ਅਸੀਂ ਵੀ ਜਾਵਾਂਗੇ ਅੱਗੇ।
ਕਿੱਥੇ ਕਿੱਥੇ ਕੀ ਹੁਣ ਇਸ ਤੋਂ ਬਾਅਦ ਕੀ ਸੋਚਿਆ ਵੀ ਮੰਨ ਲਓ ਲਗਾਤਾਰ ਮੀਂਹ ਪੈ ਰਿਹਾ, ਪਾਣੀ ਤਾਂ ਵਧੀ ਰਿਹਾ ਦਿਨ ਦਿਨ, ਹੁਣ ਕੀ ਸੋਚਿਆ ਵੀ ਕਿੱਥੇ ਜਾਈਏ?
ਪਾਣੀ ਤਾਂ ਵਧ ਹੀ ਰਿਹਾ।
ਹੁਣ ਕੋਈ ਥਾਂ ਲੱਭੀ ਨਹੀਂ, ਕੋਈ ਰਿਸ਼ਤੇਦਾਰ ਨੇ ਨਹੀਂ ਕਿਹਾ ਵੀ ਸਾਡੇ ਕੋਲ ਹੀ ਆ ਜਾਓ? ਹਾਂਜੀ, ਕਿਸੇ ਨੇ ਨਹੀਂ ਕੁਛ ਨਹੀਂ ਕਿਹਾ।
ਕੋਈ ਨਹੀਂ ਕਿਹਾ ਹੈ।
ਕੋਈ ਮਾਲਕ ਬੱਚਾ ਕੋਈ ਨਹੀਂ ਕਹਿੰਦਾ ਮੈਂ ਮੇਰਾ ਕੋਠਾ 'ਚ ਬਹਿ ਜਾ, ਕੋਈ ਨਹੀਂ ਕਿਹਾ ਜੀ।
ਹੁਣ ਕੀ ਕਹਿਣਾ ਕੀ ਚਾਹੋਗੇ ਤੁਸੀਂ? ਅਪੀਲ ਕੀ ਕਰਨਾ ਚਾਹੋਗੇ ਲੋਕਾਂ ਵੀ ਸਾਡੇ ਕੋਲ ਆਓ, ਕਿ ਸਾਡੀ ਮਦਦ ਕਰਾਓ, ਸਾਡਾ ਸਮਾਨ ਚੱਕ ਕੇ ਹੀ ਕਿਤੇ ਸੇਫ ਵੀ ਸਾਫ਼ ਥਾਂ ਤੇ ਲੈ ਜਾਓ ਜਿੱਥੇ ਨਾ ਪਾਣੀ ਦੀ ਆਸ ਪਹੁੰਚ ਹੋ ਸਕੇ satluj ਪਾਣੀ ਦੀ।
ਹਾਂ, ਸਹੀ ਗੱਲ। ਇਦਾਂ ਤਾਂ ਪਿੰਡ ਵਾਲਾ ਇੱਕ ਵਾਰ ਵੀ ਬੋਲ ਤਾਂ ਸਕਦਾ ਸੀਗਾ, ਇਦਾਂ ਇੱਕ ਵਾਰ ਵੀ ਨਹੀਂ ਬੋਲਿਆ ਸਾਨੂੰ।
ਪਿੰਡ ਵਾਲੇ ਕੋਈ ਵੀ ਨਹੀਂ ਆਇਆ?
ਕੋਈ ਵੀ ਨਹੀਂ ਆਇਆ ਹਜੇ ਤੱਕ, ਹਜੇ ਤੱਕ ਨਹੀਂ ਕੋਈ ਆਇਆ।
ਠੀਕ ਹੈ ਜੀ, ਆਹ ਤੁਸੀਂ ਦੇਖ ਸਕਦੇ ਹੋ ਨਾਲ ਹੀ ਉਧਰ satluj ਵਗਦਾ ਤੇ ਨਾਲ ਹੀ ਆਹ ਇਹਨਾਂ ਦਾ ਕਮਰਾ ਵਾ, ਉਹ ਇੱਕ ਛੋਟਾ ਜਿਹਾ ਕਮਰਾ ਵਾ ਤੇ ਇੱਧਰ ਉਹ ਝੌਂਪੜੀ ਪਾਈ ਹੋਈ ਸੀਗੀ ਤੇ ਇੱਧਰ ਆਹ ਉਹਨਾਂ ਦੇ ਪਸ਼ੂ ਵੀ ਆ ਤੇ ਉਹ ਉਧਰ ਬੰਨੇ ਹੋਏ ਆ ਛੋਟੇ ਛੋਟੇ ਪਸ਼ੂ ਤੇ ਨਾਲ ਹੀ satluj ਵਗਦਾ ਤੁਹਾਨੂੰ ਦਿਖਾ ਦਿੰਨੇ ਆ। ਹਜੇ ਇਹ ਕਹਿੰਦੇ ਵੀ ਸਾਡੇ ਕੋਲ ਕੋਈ ਵੀ ਨਹੀਂ ਆਇਆ, ਨਾ ਸਾਡੇ ਕੋਈ ਪਿੰਡ ਵਾਲਿਆਂ ਨੇ ਸਾਰ ਲਈ ਆ ਤੇ ਨਾ ਪਿੰਡ ਦਾ ਸਰਪੰਚ ਤੱਕ ਕੋਈ ਮੋਹਤਬਾਰ ਬੰਦਾ ਵੀ ਨਹੀਂ ਆਇਆ, ਬਾਹਰੋਂ ਤਾਂ ਆਉਣਾ ਹੀ ਕਿਸੇ ਨੇ ਕੀ ਆ। ਤੇ ਹੁਣ ਤੁਹਾਨੂੰ ਉਹ satluj ਦਿਖਾਉਂਦੇ ਆ ਉੱਥੇ ਵੀ ਇੱਧਰ ਘਰ ਨੇ ਤੇ ਉੱਥੇ satluj ਦਾ ਪਾਣੀ ਐ ਨਾਲ ਕੰਢੇ ਦੇ ਲੱਗਾ ਹੋਇਆ ਵਾ। ਆ ਸਾਹਮਣੇ satluj ਵਗ ਰਿਹਾ ਜੀ, ਆਹ ਦੇਖੋ ਸਾਹਮਣੇ satluj ਵਗ ਰਿਹਾ ਤੇ ਆਹ ਬਿਲਕੁਲ ਕਿਨਾਰੇ ਦੇ ਨਾਲ ਲੱਗਾ ਹੋਇਆ satluj ਤੇ ਉੱਧਰ ਉਹ ਪ੍ਰਵਾਸੀ ਮਜ਼ਦੂਰਾਂ ਦੇ ਘਰ ਵਾ, ਉਹ ਸਾਹਮਣੇ ਘਰ ਆ ਤੇ ਆਹ ਨਾਲ ਕੰਢੇ ਤੇ ਲੱਗਾ ਹੋਇਆ ਜੀ ਦਰਿਆ। ਇਹ ਦਰਿਆ ਕਦੋਂ ਵੀ ਟੁੱਟ ਸਕਦਾ ਵਾ, ਕਦੋਂ ਵੀ। ਰਾਤੋਂ ਰਾਤ ਦਰਿਆ ਇੱਥੇ ਕੰਢੇ ਦੇ ਨਾਲ ਲੱਗ ਗਿਆ ਤੇ ਅੱਜ ਰਾਤ ਨੂੰ ਹੋਰ ਪਾਲਠਾ ਡੈਮ ਤੋਂ ਪਾਣੀ ਛੱਡਿਆ ਜਾਣਾ ਤੇ ਕੋਈ ਪਤਾ ਨਹੀਂ ਇਹ ਕਦੋਂ ਟੁੱਟ ਕੇ ਸਾਰੇ ਘਰ ਤਬਾਹ ਕਰ ਦੇਵੇ। ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ ਉਹ ਪ੍ਰਵਾਸੀ ਮਜ਼ਦੂਰ ਦਾ ਘਰ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਇਸ ਵਕਤ ਅਸੀਂ ਤਲਵੰਡੀ ਨੋਵਾਦ ਪਿੰਡ ਦੇ ਕੋਲ ਖੜੇ ਆ ਤੇ ਨਾਲ ਹੀ ਇੱਧਰ satluj ਵਗ ਰਿਹਾ ਤੇ ਇੱਧਰ ਮੇਰੇ ਭਰਾ ਪ੍ਰਵਾਸੀ ਮਜ਼ਦੂਰ ਬੈਠੇ ਨੇ, ਉਹ ਇਹਨਾਂ ਦਾ ਘਰ ਵਾ ਤੇ ਇੱਥੇ ਝੌਂਪੜੀ ਵੀ ਪਾਈ ਹੋਈ ਆ ਤੇ ਪਸ਼ੂ ਵੀ ਰੱਖੇ ਹੋਏ ਆ ਤੇ ਪੂਰਾ ਬੰਨ ਮੈਂ ਕਹਿੰਦਾ satluj ਭਰਿਆ ਹੋਇਆ ਵਾ, ਨਾਲ ਕੰਢੇ ਤੇ ਲੱਗਿਆ ਹੋਇਆ ਵਾ। ਤੇ ਬਾਈ ਮੌਜੂਦ ਖੜੇ ਨਾਲ ਵੀਰੇ, ਮਤਲਬ satluj ਤੇ ਬਹੁਤ ਪੂਰਾ ਪਾਣੀ ਆਇਆ ਹੋਇਆ ਵਾ।
ਹਾਂਜੀ।
ਪੂਰਾ ਪਾਣੀ ਆਇਆ ਹੋਇਆ ਵਾ। ਜੇ ਮੰਨ ਲਓ ਰਾਤ ਨੂੰ satluj ਟੁੱਟ ਜਾਂਦਾ ਇੱਥੋਂ।
ਹਾਂਜੀ।